ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਵ ਦੇ ਕੋਨੇ-ਕੋਨੇ ਤੇ ਜਿੱਥੇ ਵੀ ਪੰਜਾਬੀ ਵੀਰ ਭੈਣ ਭਰਾ ਬੈਠੇ ਆ, ਉਹਨਾਂ ਨੂੰ ਮੇਰੇ ਵੱਲੋਂ, ਮੇਰੇ ਨਾਲ ਸੀਨੀਅਰ ਪੱਤਰਕਾਰ ਗਗਨਦੀਪ ਸਿੰਘ ਸਰਾਂ ਬੈਠੇ ਨੇ, ਉਹਨਾਂ ਵੱਲੋਂ ਸਾਰੇ ਪੰਜਾਬੀਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਗਗਨਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Bittu ਵੀਰੇ, ਤੁਸੀਂ ਇੰਨਾ ਮਾਣ ਸਤਿਕਾਰ ਦਿੱਤਾ। ਅਸਲ ਵਿੱਚ ਜਿਹੜਾ ਤੁਸੀਂ ਸ਼ਬਦ ਵਰਤਿਆ ਸੀਨੀਅਰ, ਉਹ ਮੈਨੂੰ ਨਹੀਂ ਜਚਿਆ, ਕਿਉਂਕਿ ਮੇਰੇ ਨਾਲੋਂ ਉਮਰ ਦਰਾਜ ਵੀ ਤੁਸੀਂ ਹੋ, ਤਾਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਵੀ ਤੁਸੀਂ ਪਹਿਲਾਂ ਆਏ ਹੋ।
ਨਹੀਂ ਨਹੀਂ ਜੀ, ਨਹੀਂ ਨਹੀਂ
ਤੁਹਾਨੂੰ ਪੜ੍ਹ ਕੇ ਜਾਂ ਤੁਹਾਨੂੰ ਦੇਖ ਕੇ ਤਾਂ ਇਹ ਮਨ ਪ੍ਰੇਰਿਤ ਹੋਇਆ ਕਿ ਕਿਉਂ ਨਾ ਪੱਤਰਕਾਰੀ ਕੀਤੀ ਜਾਵੇ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਸੋਚ ਆ ਤੁਹਾਡੀ। ਅੱਜ ਦਾ ਜਿਹੜਾ ਆਪਣਾ ਮੁੱਦਾ ਸੀ ਉਹ ਇਹ ਸੀ ਬਈ ਕੱਲ੍ਹ ਨੂੰ ਇੱਕ ਕੈਨੇਡਾ ਤੇ ਸਿਆਸਤ ਦੇ ਵਿੱਚ ਬਹੁਤ ਤਕੜਾ ਭੁਚਾਲ ਆਇਆ। ਕੱਲ੍ਹ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਸੀ JustinTrudeau, ਉਹਨਾਂ ਨੇ ਅਸਤੀਫਾ ਦੇ ਦਿੱਤਾ। ਬੜਾ ਇਸ ਚੀਜ਼ ਨੂੰ ਜਿੱਥੇ ਸੋਸ਼ਲ ਮੀਡੀਆ 'ਤੇ ਬੜਾ ਇਹ ਚੀਜ਼ ਨੂੰ ਪ੍ਰਚਾਰਿਆ ਗਿਆ, ਉੱਥੇ ਇਸ ਅਸਤੀਫੇ ਨੂੰ ਲੈ ਕੇ, ਕਿਉਂਕਿ ਉਹਨਾਂ ਨੇ ਜਿੱਥੇ ਆਪਣੇ ਪ੍ਰਧਾਨ ਮੰਤਰੀ ਪਦ ਤੋਂ ਅਸਤੀਫਾ ਦਿੱਤਾ, ਉੱਥੇ ਉਹਨਾਂ ਨੇ ਆਪਣੀ ਲਿਬਰਲ ਪਾਰਟੀ ਦੇ ਜਿਹੜੇ ਮੁਖੀ ਸੀਗੇ ਆਪ ਉਹ ਖੁਦ, ਉਹਨਾਂ ਨੇ ਉਸ ਪਦ ਤੋਂ ਵੀ ਅਸਤੀਫਾ ਦੇ ਦਿੱਤਾ ਵਾ। ਆਪਾਂ ਇਸ ਮੁੱਦੇ 'ਤੇ ਗੱਲਬਾਤ ਕਰਨੀ ਆ ਗਗਨਦੀਪ ਸਿੰਘ ਹੁਣਾਂ। ਵੀਰੇ, ਆਪਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਸਵਾਲ ਆ ਵੀ ਇਸ ਜਿਹੜਾ ਇਹ ਅਸਤੀਫਾ ਦਿੱਤਾ ਗਿਆ ਵਾ, ਇਹਨੂੰ ਕਿਵੇਂ ਤੁਸੀਂ ਦੇਖਦੇ ਹੋ?
ਦੇਖੋ ਬਿੱਟੂ ਵੀਰੇ, ਤੁਹਾਨੂੰ ਵੀ ਇੰਨਾ ਚਿਰ ਹੋ ਗਿਆ ਪੱਤਰਕਾਰੀ ਕਰਦਿਆਂ ਨੂੰ, ਆਪਣਾ ਰਾਜਨੀਤਿਕ ਲੋਕਾਂ ਨਾਲ ਹਰ ਰੋਜ਼ ਦਾ ਹੀ ਵਾਹ ਪੈਂਦਾ।
ਬਿਲਕੁਲ
ਕੋਈ ਵੀ ਜਦੋਂ ਇਹ ਕੁਝ ਵੀ ਕਰਦੇ ਨੇ, ਉਹਦੇ ਪਿੱਛੇ ਇਹਨਾਂ ਦਾ ਮੰਤਵ ਹੁੰਦਾ, ਰਣਨੀਤੀ ਪਹਿਲਾਂ ਘੜੀ ਹੁੰਦੀ ਆ। ਜੇ ਆਪਾਂ ਕਹਿ ਦਈਏ ਵੀ ਟਰੂਡੋ ਨੇ ਅਚਨਚੇਤ ਅਸਤੀਫਾ ਦੇਤਾ ਜਾਂ ਮਤਲਬ ਬਿਨਾਂ ਲਾਲਸਾ ਤੋਂ ਅਸਤੀਫਾ ਦੇਤਾ, ਇਹ ਸੰਭਵ ਨਹੀਂ ਲੱਗਦਾ ਗਾ।
ਬਿਲਕੁਲ ਬਿਲਕੁਲ
ਜ਼ਰੂਰ ਇਹਦੇ ਪਿੱਛੇ ਜਿਹੜੀ ਨੀਤੀ ਘੜੀ ਗਈ ਹੈ, ਜਿਹੜਾ ਕੈਨੇਡਾ ਦਾ ਇਤਿਹਾਸ ਦੱਸਦਾ, ਜਿਹੜਾ StephenHarper ਇਹਨਾਂ ਦੇ ਸਾਬਕਾ ਪ੍ਰਧਾਨ ਮੰਤਰੀ ਹੋਏ ਨੇ, 2008 ਦੇ ਵਿੱਚ ਵੀ ਉਹਨਾਂ ਨੇ ਇਸੇ ਤਰ੍ਹਾਂ ਦੀ ਹੀ ਮੂਵ ਚੱਲੀ ਸੀ।
ਬਿਲਕੁਲ। ਠੀਕ ਹੈ ਜੀ।
ਔਰ ਕੀ ਹੋਇਆ ਸੀਗਾ, ਜਿਹੜੀ ਉਹਨਾਂ ਦੀ ਸਰਕਾਰ ਬਣੀ ਸੀ, ਉਹਨਾਂ ਦੀ ਸਰਕਾਰ ਵੀ ਜਿਵੇਂ ਅਲਾਇੰਸ ਦੇ ਵਿੱਚ ਬਣੀ ਸੀਗੀ, ਠੀਕ ਹੈ ਜੀ। 2006 ਦੇ ਵਿੱਚ ਉਹ ਪ੍ਰਧਾਨ ਮੰਤਰੀ ਬਣਦੇ ਨੇ ਔਰ 8 ਦੇ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ। ਉਹ ਅਸਤੀਫਾ ਦੇਣ ਦਾ ਕਾਰਨ ਇਹ ਸੀਗਾ, ਜਿਸ ਤਰ੍ਹਾਂ ਅੱਜ ਆਰਥਿਕ ਮੰਦੀ ਆ ਕੈਨੇਡਾ ਦੇ ਵਿੱਚ, ਤੁਸੀਂ ਤਾਂ ਦੇਖ ਕੇ ਵੀ ਆਏ ਹੋ, ਜਾ ਕੇ ਵੀ ਆਏ ਹੋ, ਹਨਾ, ਉੱਥੋਂ ਦੇ ਹਾਲਾਤ, ਮਤਲਬ ਲੋਕ ਜਿਸ ਤਰ੍ਹਾਂ ਅੱਜ ਟਰੂਡੋ ਦਾ ਵਿਰੋਧ ਕਰ ਰਹੇ ਨੇ, ਉਸੇ ਤਰ੍ਹਾਂ ਕਿਸੇ ਟਾਈਮ 2008 ਦੇ ਵਿੱਚ ਜਿਹੜੇ StephenHarper ਸੀਗੇ, ਉਹਨਾਂ ਦਾ ਵਿਰੋਧ ਹੋਇਆ ਸੀਗਾ।
ਬਿਲਕੁਲ ਮੰਦੀ ਹੈ, ਬਿਲਕੁਲ ਇਹ ਤਾਂ ਗੱਲ ਹੈ। ਬਿਲਕੁਲ
ਤਾਂ ਜਿਹੜੇ ਉਹਨਾਂ ਦੀ ਉਸ ਟਾਈਮ ਅਲਾਇੰਸ ਦੇ ਵਿੱਚ ਪਾਰਟਨਰ ਸੀਗੇ, ਉਹਨਾਂ ਨੇ ਇਹ ਕਹਿਤਾ ਸੀਗਾ ਕਿ ਅਸੀਂ ਤੁਹਾਡੀ ਸਰਕਾਰ ਸਦਨ ਦੇ ਵਿੱਚ ਸਿੱਟਾਂਗੇ, ਮਤਲਬ ਨੋ ਕੌਨਫੀਡੈਂਸ ਮੋਸ਼ਨ ਲਿਆਵਾਂਗੇ, ਜਿਹਨੂੰ ਆਪਾਂ ਵਿਸ਼ਵਾਸ ਮਤ ਕਹਿ ਦਿੰਦੇ ਹਾਂ ਜਾਂ ਭਰੋਸੇ ਦਾ ਵੋਟ।
ਬਿਲਕੁਲ
ਤਾਂ ਇਸ ਤੋਂ ਪਹਿਲਾਂ ਕਿ ਉਹ ਉਹਨਾਂ ਦੀ ਅਸੈਂਬਲੀ ਦੇ ਵਿੱਚ ਨੋ ਕੌਨਫੀਡੈਂਸ ਮੋਸ਼ਨ ਲੈ ਕੇ ਆਉਂਦੇ StephenHarper ਦੇ ਖਿਲਾਫ, ਪਰ ਉਹਨਾਂ ਨੇ ਪਹਿਲਾਂ ਹੀ ਪੈਂਤੜੇਬਾਜ਼ੀ ਲੈਂਦੇ ਹੋਏ ਸਿਖਰਲਾ ਦਾਅ ਖੇਡਿਆ ਤੇ ਉਹਨਾਂ ਨੇ ਆਪਣਾ ਅਸਤੀਫਾ ਦੇਤਾ ਕਿ ਮੈਂ ਤਾਂ ਭਾਈ ਅਸਤੀਫਾ ਦਿੰਦਾ ਆ, ਤੁਸੀਂ ਚਲਾ ਲਓ ਹੁਣ ਜਿਹਨੇ ਚਲਾਉਣਾ ਆ।
ਬਿਲਕੁਲ ਬਿਲਕੁਲ
ਉਹ ਉਹਨਾਂ ਦੇ ਅਸਤੀਫਾ ਦੇਣ ਤੋਂ ਨਾਲ ਜਿਵੇਂ ਉਹਨਾਂ ਨੇ ਅਸੈਂਬਲੀ ਵੀ ਉਦੋਂ ਉੱਥੇ ਜਿਹੜਾ ਸੀਗਾ ਭੰਗ ਕਰਤੀ ਵੀ ਹੁਣ ਇਹਦੇ ਵਿੱਚ ਕੋਈ ਸੈਸ਼ਨ ਨਹੀਂ ਹੋਊਗਾ ਵੀ ਜਦ ਤੱਕ ਅਗਲਾ ਪ੍ਰਧਾਨ ਮੰਤਰੀ ਚੁਣਿਆ ਨਹੀਂ ਜਾਂਦਾਗਾ। ਤਾਂ ਕੰਮ ਉਸੇ ਤਰ੍ਹਾਂ ਉਹ ਕਹਿੰਦੇ ਕਰਦਾ ਰਹੂਗਾ, ਜਿਹਨੂੰ ਆਪਾਂ ਕਾਰਜਕਾਰਨੀ ਪ੍ਰਧਾਨ ਮੰਤਰੀ ਕਹਿ ਦਿੰਦੇ ਆ, ਵੀ ਕਾਰਜਕਾਰਨੀ ਦੇ ਤੌਰ ਤੇ ਉਹ ਕੰਮ ਕਰਦੇ ਰਹਿਣਗੇ।
ਬਿਲਕੁਲ
ਤਾਂ ਉਹਨਾਂ ਦੇ ਦੌਰਾਨ 2009 ਦੇ ਵਿੱਚ ਉਹਨਾਂ ਨੇ ਜਿਹੜੀਆਂ ਆਰਥਿਕ ਮੰਦਹਾਲੀਆਂ ਨੂੰ ਲੈ ਕੇ ਨੀਤੀਆਂ ਸੀਗੀਆਂ ਬਦਲਾਅ ਕੀਤੇ, ਬਿੱਲ ਲਿਆਂਦੇ। ਜਦੋਂ ਉਹ ਬਿੱਲ ਲਿਆਂਦੇ, ਜਿਹੜੀ ਉਹ ਵਿਰੋਧੀ ਧਿਰ ਸੀਗੀ ਜਾਂ ਉਹਨਾਂ ਦੇ ਅਲਾਇੰਸ ਪਾਰਟਨਰ ਸੀਗੇ, ਜਦੋਂ ਉਹ ਬਿੱਲ ਆਇਆ ਅੱਧੇ ਤਾਂ ਉਹਨਾਂ ਦੇ ਸਮਰਥਨ 'ਚ ਹੋ ਗਏ, ਅੱਧੇ ਉਹਨਾਂ ਦੇ ਐਂਟੀ ਹੋ ਗਏ।
ਬਿਲਕੁਲ, ਅੱਧੇ ਐਂਟੀ ਹੋ ਗਏ,
ਤਾਂ ਕੀ ਹੋਇਆ, ਜਿਹੜਾ ਵਿਰੋਧੀ ਧੜਾ ਸੀ ਜਾਂ ਵਿਰੋਧੀ ਖੇਮਾ ਸੀ ਉਹ ਇਕੱਠਾ ਹੋਇਆ ਸੀ, ਉਹ ਆਪਸ ਵਿੱਚੋਂ ਪਟ ਗਿਆ, ਅੱਧਿਆਂ ਨੇ ਸਮਰਥਨ ਕਰਤਾ, ਤਾਂ ਜਿਹੜੇ StephenHarper ਸੀਗੇ ਉਹਨਾਂ ਨੂੰ ਬਹੁਮਤ ਮਿਲ ਜਾਂਦਾ। ਤੇ ਫਿਰ ਬਾਈ ਜੀ ਉਹ 2011 ਤੱਕ ਸਰਕਾਰ ਚਲਾਉਂਦੇ ਨੇ ਬੜੀ ਵਧੀਆ ਤਰੀਕੇ ਦੇ ਨਾਲ। ਔਰ ਸਭ ਤੋਂ ਵੱਡੀ ਗੱਲ ਬਿੱਟੂ ਬਾਈ, 2011 ਦੇ ਵਿੱਚ ਜਦੋਂ ਫਿਰ ਉਹ ਦੁਬਾਰਾ ਇਲੈਕਸ਼ਨ ਹੁੰਦੀ ਹੈ ਨਾ, ਤਾਂ ਉਹ ਵੱਡੀ ਮਾਰਜਨ ਦੇ ਵਿੱਚ ਜਿੱਤ ਹਾਸਲ ਕਰਦੇ ਨੇ, ਜਿੱਤ ਜਾਂਦੇ ਨੇ।
ਜਿੱਤ ਦਰਜ ਕਰ ਦਿੰਦੇ।
ਹੁਣ ਤੁਸੀਂ ਜਿਵੇਂ ਆਪਾਂ ਜਸਟਿਨ ਟਰੂਡੋ ਦੀ ਗੱਲ ਕਰਦੇ ਹਾਂ, ਤਾਂ ਜੋ ਮੈਨੂੰ ਲੱਗਦਾ ਵੀ ਕਿਉਂਕਿ ਲੰਘੇ 2024 ਦੇ ਵਿੱਚ ਨਾ ਦਸੰਬਰ ਮਹੀਨੇ ਦੇ ਵਿੱਚ ਜਿਹੜੇ NDP ਦੇ ਮੁਖੀ ਨੇ ਜਗਮੀਤ ਸਿੰਘ, ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਅਸੀਂ ਆਉਣ ਵਾਲੇ ਜਿਹੜਾ ਸਦਨ ਹੈ ਨਾ ਉੱਥੇ ਵਿਸ਼ਵਾਸ ਮਤ ਲਈ ਉਹ ਮਤਲਬ ਪ੍ਰਸਤਾਵ ਲਿਆਵਾਂਗੇ ਵੀ ਟਰੂਡੋ ਸਰਕਾਰ ਤੋਂ ਅਸੀਂ ਆਪਣਾ ਸਮਰਥਨ ਵਾਪਸ ਲੈਂਦੇ ਹਾਂ।
ਬਿਲਕੁਲ। ਜਗਮੀਤ ਸਿੰਘ ਜੀ ਪ੍ਰਸਤਾਵ ਲਿਆਵਾਂਗੇ। ਬਿਲਕੁਲ। ਆ ਟਰੂਡੋ ਨਾਲ ਮੁੱਢ ਤੋਂ ਵਿਰੋਧੀ ਰਹੇ ਨੇ ਉਹ।
ਹਾਂਜੀ ਬਾਈ, ਕਿ ਅਸੀਂ ਇਹਨਾਂ ਤੋਂ ਵੀ ਸਮਰਥਨ ਵਾਪਸ ਲੈਂਦੇ ਹਾਂ, ਉਹਨਾਂ ਨੇ ਇਹ ਐਲਾਨ ਕਰਤਾ। ਇਸ ਤੋਂ ਪਹਿਲਾਂ ਕਿ ਉਹ ਕੋਈ ਮੂਵ ਚੱਲਦੇ, ਇਹਨਾਂ ਨੇ ਜਿਵੇਂ ਰਾਤ ਟਰੂਡੋ ਉਹਨਾਂ ਨੇ ਕਿਹਾ ਵੀ ਹੈ ਕਿ ਮੈਂ ਆਪਦੇ ਫੈਮਿਲੀ ਦੇ ਨਾਲ ਮਤਲਬ ਜਾਂ ਇਹਦੇ ਬਾਰੇ ਚਰਚਾ ਕੀਤੀ ਜਾਂ ਆਪਣੇ ਦੋਸਤਾਂ ਦੇ ਨਾਲ ਜਾਂ ਸਲਾਹਕਾਰ ਤਾਂ ਹੁੰਦੇ ਆ।
ਪਾਰਟੀ ਦੇ ਵਿੱਚ ਵੀ ਬਹੁਤ ਤਕੜਾ ਦਬਾਅ ਚੱਲ ਰਿਹਾ ਸੀ, ਦੱਸਦੇ ਆ ਵੀ ਪਾਰਟੀ ਦੇ ਵਿੱਚ ਬਹੁਤ ਇਹਨਾਂ ਤੇ ਦਬਾਅ ਇੰਨਾ ਤਕੜਾ ਸੀ ਵੀ ਇਹਨਾਂ ਨੂੰ ਇਹ ਫੈਸਲਾ ਲੈਣਾ ਹੀ ਲੈਣਾ ਪੈਣਾ ਸੀਗਾ।
ਹਾਂ ਹਾਂ ਬਿਲਕੁਲ ਬਾਈ ਬਿਲਕੁਲ। ਦੇਖੋ ਪਾਰਟੀ ਦਾ ਤਾਂ ਹੁੰਦਾ ਹੀ ਹੈ, ਜਾਂ ਪਾਰਟੀ ਦੇ ਵਿੱਚ ਨਾ ਵੀ ਦਬਾਅ ਹੋਵੇ, ਇਹ ਤਾਂ ਇੱਕ ਬਣਾਇਆ ਹੁੰਦਾ ਕਿ ਆਪਾਂ ਅਗਲੀ ਸਰਕਾਰ ਕਿਵੇਂ ਬਣਾਉਣੀ ਆ, ਹਨਾ।
ਬਿਲਕੁਲ
ਤਾਂ ਕੀ ਹੋਇਆ, ਉਹਨਾਂ ਨੇ ਕਿਹਾ ਵੀ ਠੀਕ ਹੈ, ਮੈਂ ਪ੍ਰਧਾਨ ਮੰਤਰੀ ਤੋਂ ਅਸਤੀਫਾ ਦਿੰਦਾ, ਨਾਲ ਹੀ ਸਦਨ ਦੀ ਜਿਹੜੀ ਕਾਰਵਾਈ ਆ ਉਹ ਵੀ ਠੱਪ ਹੋਊਗੀ 24 ਮਾਰਚ ਤੱਕ, 24 ਮਾਰਚ ਤੱਕ, ਕਿਉਂਕਿ ਆਪਾਂ ਜਾਣਦੇ ਹਾਂ ਇਸੇ 2025 ਦੇ ਵਿੱਚ ਤਾਂ ਇਲੈਕਸ਼ਨ ਆ ਜਾਣੀਆਂ ਐਵੇਂ।
ਬਿਲਕੁਲ। ਹਾਂ, 24 ਤਰੀਕ ਤੱਕ ਦਿੱਤੇ। ਬਿਲਕੁਲ।
ਤਦ ਤੱਕ ਕਿਵੇਂ ਹੈ ਕਿ ਜਿਹੜਾ ਟਰੂਡੋ ਦਾ ਇਸ ਟਾਈਮ ਚਿਹਰੇ ਦਾ ਵਿਰੋਧ ਹੋ ਰਿਹਾ, ਇੱਕ ਤਾਂ ਬਾਈ ਜੀ ਉਹ ਇੰਨੇ ਕੁ ਗੈਪ ਨਾਲ ਲੋਕਾਂ ਦਾ ਜਿਹੜਾ ਵਿਰੋਧ ਆ ਉਹ ਪਿੱਛੇ ਚਲਿਆ ਜਾਊਗਾ। ਇਸ ਦੌਰਾਨ ਕੋਈ ਉਹਨਾਂ ਦੀ ਸਰਕਾਰ ਬਤੌਰ ਉਹ ਪ੍ਰਧਾਨ ਮੰਤਰੀ ਫਿਰ ਕੋਈ ਚੰਗਾ ਫੈਸਲਾ ਕਰ ਦਿੰਦੇ ਨੇ, ਜਾਂ ਜਿਵੇਂ StephenHarper ਨੇ ਕੀਤਾ ਸੀਗਾ ਵੀ ਨੀਤੀਆਂ 'ਚ ਬਦਲਾਅ ਕੀਤਾ, ਤਾਂ ਉਹ ਦੁਬਾਰਾ ਸਰਕਾਰ ਬਣਾ ਗਏ। ਹੁਣ ਇਹ ਵੀ ਮੂਵ ਤਾਂ ਉਸੇ ਵੱਲ ਨੂੰ ਹੀ ਵੱਧਦੀ ਲੱਗਦੀ ਹੈ ਕਿ ਇਹ ਇੱਕ ਸਿਖਰਲਾ ਦਾਅ ਖੇਡਤਾ ਵੀ ਹੁਣ ਤਾਂ ਹਾਂ ਵੀ ਇਸ ਤੋਂ ਬਾਅਦ ਇਲੈਕਸ਼ਨ ਆ, ਵੀ ਆਹ ਪੈਂਤੜਾ ਆਪਾਂ ਖੇਡ ਕੇ ਦੇਖ ਲਓ।
ਆ ਵੀ ਇਹ ਇਲੈਕਸ਼ਨ ਆ ਹੁਣ ਇਸੇ ਸਾਲ ਦੇ ਵਿੱਚ,
ਮੰਨ ਲਓ ਜਿਹੜੀਆਂ ਨੀਤੀਆਂ ਉਹਨਾਂ ਨੇ ਹੁਣ ਲਾਗੂ ਕਰਨੀਆਂ, ਜਿਵੇਂ ਹੁਣ ਆਪਾਂ ਵੀ ਕਈ ਵਾਰੀ ਦੇਖ ਦਿੰਦੇ ਵੀ ਜਾਂਦੀ ਗੌਰਮੈਂਟ ਇਹੋ ਜਿਹੀਆਂ ਨੀਤੀਆਂ ਬਣਾ ਦਿੰਦੀ ਆ ਵੀ ਜੇ ਤਾਂ ਸਾਡੀ ਸਰਕਾਰ ਆ ਗਈ ਫਿਰ ਦੇਖਾਂਗੇ ਕੀ ਕਰਨਾ, ਨਹੀਂ ਅਗਲੀ ਸਰਕਾਰ ਨੂੰ ਤਾਂ ਬਿਪਤਾ ਹੈਗੀ ਆ ਨਾ ਵੀ ਉਹ ਕਿੱਥੋਂ ਇਹਦਾ ਅਰੇਂਜ ਕਰਨਗੇ।
ਬਿਪਤਾ ਪਾ ਜਾਂਦੇ ਆ ਉਹ। ਬਿਲਕੁਲ ਬਿਲਕੁਲ ਬਿਲਕੁਲ
ਤਾਂ ਉਵੇਂ ਹੀ ਉਹਨਾਂ ਨੇ ਕਰਤਾ ਵੀ ਜਿਹੜੀਆਂ ਮਤਲਬ ਆਰਥਿਕ ਨੀਤੀਆਂ ਬਾਰੇ ਜਾਂ ਹੋਰ ਵੀ ਉਹਨਾਂ ਨੇ ਕੋਈ ਬਿੱਲ ਲਿਆਉਣੇ ਆ, ਜੇਕਰ ਉਹ ਬਿੱਲ ਲਾਗੂ ਹੁੰਦੇ ਨੇ ਤਾਂ ਹੋ ਸਕਦਾ ਉਹ ਬਿੱਲ ਲਾਗੂ ਹੋਣ ਨਾਲ ਟਰੂਡੋ ਉਹਨਾਂ ਦੀ ਵਾਪਸੀ ਹੋ ਜਾਵੇ, ਨਹੀਂ ਤਾਂ ਜਿਹੜੀ ਅਗਲੀ ਸਰਕਾਰ ਆਊਗੀ ਉਹਨੂੰ ਜ਼ਰੂਰ ਬਿਪਤਾ ਪੈ ਜਾਊਗੀ ਵੀ ਹਾਂ ਹੁਣ ਅਸੀਂ ਜਿਹੜੇ ਇਹ ਬਿੱਲ ਲਿਆਂਦੇ ਸੀ ਇਹਨਾਂ ਨੂੰ ਇੰਪਲੀਮੈਂਟ ਕਿਵੇਂ ਕਰਨਾ, ਜਨਤਾ ਨੂੰ ਇਹਨਾਂ ਦਾ ਲਾਭ ਕਿਵੇਂ ਦੇਣਾ।
ਬਿਲਕੁਲ।
ਤੇ ਅੱਗੇ ਤਾਂ ਜਿਵੇਂ ਹੁਣ ਤੁਹਾਨੂੰ ਵੀ ਪਤਾ ਵੀ ਇਲੈਕਸ਼ਨ ਆਉਣੀ ਆ, ਉੱਥੋਂ ਦੀ ਜਨਤਾ ਨੇ ਤੈਅ ਕਰਨਾ ਵੀ ਪ੍ਰਧਾਨ ਮੰਤਰੀ ਕਿਹਨੂੰ ਬਣਾਉਣਾ ਕਿਹਨੂੰ ਨਹੀਂ ਬਣਾਉਣਾ।
ਬਿਲਕੁਲ
ਪਰ ਮੈਨੂੰ ਜੋ ਲੱਗਦਾ ਵੀ ਇਹ ਜਿਹੜਾ ਜਸਟਿਨ ਟਰੂਡੋ ਨੇ ਅਸਤੀਫਾ ਦਿੱਤਾ, ਬੜਾ ਸੋਚਿਆ ਸਾਚਿਆ ਪਲਾਨ ਆ, ਇਹ ਸਟੀਕ ਪਲਾਨ ਆ।
ਇੱਕ ਬਿਲਕੁਲ ਸਾਜ਼ਿਸ਼ ਹੈ, ਮਤਲਬ
ਹਾਂ, ਇਹ ਰਣਨੀਤੀ ਬਣਾਈ ਗਈ ਆ ਪਾਰਟੀ ਵੀ ਇਹਨਾਂ।
ਕੱਦ ਵੀ ਬਹੁਤ ਵੱਡਾ ਉਹਨਾਂ ਦਾ।
ਹਾਂ
ਇੱਕ ਜਦੋਂ ਪ੍ਰਧਾਨ ਮੰਤਰੀ ਇੱਕ ਨਾਲੇ ਆਪਣੀ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦਿੰਦਾ ਤੇ ਇੱਕ ਪ੍ਰਧਾਨ ਮੰਤਰੀ। ਇੱਕ ਤੁਹਾਨੂੰ ਹੋਰ ਸਵਾਲ ਪੁੱਛਣਾ ਸੀ, ਜਸਟਿਨ ਟਰੂਡੋ ਜਦੋਂ ਪ੍ਰਧਾਨ ਮੰਤਰੀ ਬਣਦੇ ਨੇ ਇਸ ਕਾਰਜਕਾਲ ਦੇ ਵਿੱਚ, ਉਹਨਾਂ ਨੇ ਜਿਵੇਂ ਆਪਾਂ ਕਹੀਏ ਵੀ ਆਪਣੇ ਦੇਸ਼ ਤੋਂ ਵੀ ਵੱਖ-ਵੱਖ ਬਾਕੀ ਦੇਸ਼ਾਂ ਤੋਂ ਵੀ ਬਹੁਤ ਜ਼ਿਆਦਾ ਸਟੂਡੈਂਟ ਗਿਆ, ਉਹਨਾਂ ਨੇ ਕੈਨੇਡਾ ਨੂੰ ਇੱਕ ਤਰ੍ਹਾਂ ਦਾ ਪੈਰਾਂ 'ਤੇ ਖੜ੍ਹਾ ਕਰਨ ਲਈ ਕੈਨੇਡਾ ਦੇ ਦਰਵਾਜ਼ੇ ਇੰਨੇ ਕੁ ਖੋਲ੍ਹਤੇ ਵੀ ਜਿਵੇਂ ਆਪਾਂ ਕਹੀਏ ਵੀ ਪਲੇਨ ਜਹਾਜ਼ ਨਾਲ ਜਹਾਜ਼ ਭਰਿਆ ਜਾਂਦਾ ਸੀ ਅਤੇ ਟੈਕਸੀ ਨਾਲ ਟੈਕਸੀ ਦਿੱਲੀ ਨੂੰ ਜਾਂਦੀ ਸੀ।
ਜੀ ਬਾਈ, ਜੀ ਬਾਈ, ਜੀ ਬਾਈ, ਬਿਲਕੁਲ
ਉਹਦੇ ਨਾਲ ਇਕੱਲੇ ਸਟੂਡੈਂਟ ਨਹੀਂ ਗਿਆ, ਉਹਦੇ ਨਾਲ ਅਰਬਾਂ ਰੁਪਈਆ ਵੀ ਆਪਣੇ ਪੰਜਾਬ ਦੇ ਵਿੱਚੋਂ ਕੈਨੇਡਾ ਚਲਿਆ ਗਿਆ।
ਬਿਲਕੁਲ।
ਪਰ ਇੰਨੀ ਜ਼ਿਆਦਾ ਕੈਨੇਡਾ ਨੂੰ ਆਰਥਿਕ ਤੌਰ 'ਤੇ ਪੈਰਾਂ 'ਤੇ ਖੜ੍ਹਾਉਣ ਦੇ ਬਾਵਜੂਦ ਵੀ ਟਰੂਡੋ ਦਾ ਇੰਨਾ ਜ਼ਿਆਦਾ ਕੈਨੇਡਾ ਦੇ ਵਿੱਚ ਵਿਰੋਧ ਕਿਉਂ ਹੋਇਆ, ਇਹਦਾ ਕੀ ਕਾਰਨ ਆ?
ਬਾਈ ਜੀ ਹੁਣ ਬਿੱਟੂ ਤੁਸੀਂ ਤਾਂ ਕੈਨੇਡਾ ਜਾ ਕੇ ਆਏ ਹੋ, ਹੁਣ ਗੱਲ ਕੀ ਹੈ, ਕੈਨੇਡਾ ਲੋਕ ਜਾਂਦੇ ਕਿਵੇਂ ਸੀਗੇ?
ਬਿਲਕੁਲ
ਮੰਨ ਲਓ ਤੁਹਾਡਾ ਬੇਟਾ ਜਿੱਥੇ ਪੜ੍ਹਦਾ, ਉਹਦੇ ਇੱਧਰ ਇੰਡੀਆ ਦੇ ਵਿੱਚ ਵੀ ਸਰਕਲ ਹੁੰਦੇ ਆ, ਜਾਂ ਤੁਹਾਡੇ ਸੱਜਣ ਮਿੱਤਰ ਹੈ ਜਾਂ ਬੇਟੇ ਦੇ ਸੱਜਣ ਮਿੱਤਰ ਆ ਪਿੰਡ ਦੇ ਨੇ, ਉਹ ਕਹਿੰਦੇ ਨੇ ਵੀ ਜਿੱਥੇ ਬਿੱਟੂ ਬਾਈ ਦਾ ਬੇਟਾ ਗਿਆ ਨਾ ਉਸੇ ਸ਼ਹਿਰ ਦੇ ਉਸੇ ਕਾਲਜ 'ਚ ਹੀ ਆਪਾਂ ਜਾਣਾ, ਹਨਾ।
ਬਿਲਕੁਲ, ਹਾਂ ਵੀ ਉੱਥੇ ਜਾਣਾ, ਬਿਲਕੁਲ ਬਿਲਕੁਲ।
ਇੱਕ ਦੂਜੇ ਦੇ ਲਿੰਕਾਂ ਨੂੰ ਦੇਖ ਕੇ ਬੰਦੇ ਜਾਂਦੇ ਨੇ, ਠੀਕ ਹੈ। ਜਾਂ ਇਹ ਹਾਂ ਜਿਹੜੀਆਂ ਉੱਥੇ ਪ੍ਰੋਵਿੰਸ ਨੇ ਜਿਨ੍ਹਾਂ ਨੂੰ ਆਪਾਂ ਸਟੇਟ ਕਹਿ ਦਿੰਦੇ ਆ, ਬਹੁਤੇ ਜਿੱਥੇ ਪੰਜਾਬੀ ਚਲੇ ਗਏ ਉੱਥੇ ਹੀ ਫਿਰ ਮਗਰ ਮਗਰ ਉਹ ਜਾਣੇ ਸ਼ੁਰੂ ਹੋ ਗਏ।
ਰੀਸ ਵੀ ਕਰਦੇ ਨੇ ਜਿਵੇਂ ਆਪਾਂ ਕਹਿੰਦੇ ਹਾਂ।
ਹੁਣ ਇੱਕ ਸ਼ਹਿਰ ਦੇ ਵਿੱਚ ਬਾਈ ਜੀ ਜਦੋਂ ਪਾਪੂਲੇਸ਼ਨ ਓਵਰਲੋਡ ਹੁੰਦੀ ਹੈ, ਠੀਕ ਆ, ਮੰਨ ਲਓ ਆਪਾਂ ਮੁੱਲਾਪੁਰ ਦੀ ਗੱਲ ਕਰ ਲੈਂਦੇ ਹਾਂ, ਇੱਥੇ ਬਾਈ ਜੀ ਲੱਖ ਬੰਦਾ ਆ, ਉਹ ਲੱਖ ਬੰਦੇ ਨੂੰ ਵਧੀਆ ਮੈਨੇਜ ਕਰ ਰਿਹਾ ਮੁੱਲਾਪੁਰ, ਕੰਮ ਵੀ ਦੇ ਰਿਹਾ ਇਹਨਾਂ ਨੂੰ, ਰੁਜ਼ਗਾਰ ਵੀ ਦੇ ਰਿਹਾ ਵਾ ਤੇ ਸਾਰਾ ਕੁਝ ਅੰਡਰ ਕੰਟਰੋਲ ਆ।
ਬਿਲਕੁਲ
ਪਰ ਜਿਵੇਂ ਹੀ ਇੱਥੇ ਹੁਣ ਬਾਈ ਜੀ ਪਾਪੂਲੇਸ਼ਨ 3 ਲੱਖ ਵਾ ਹੋ ਜੂਗੀ ਤਾਂ ਇਸ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ ਜਾਂ ਇੱਥੋਂ ਦੀ ਨਗਰ ਨਿਗਮ ਨੂੰ ਵੀ ਇਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਊਗਾ। ਰੁਜ਼ਗਾਰ ਮੁਹੱਈਆ ਕਰਾਉਣਾ, ਲੋਕਾਂ ਨੂੰ ਦੋ ਡੰਗ ਦੀ ਰੋਟੀ ਦੇਣੀ, ਇਹ ਵੱਡੀਆਂ ਫਿਰ ਦਿੱਕਤਾਂ ਆ ਜਾਂਦੀਆਂ। ਤਾਂ ਸੇਮ ਹੀ ਕੈਨੇਡਾ ਦੇ ਇਹ ਸ਼ਹਿਰਾਂ ਦੇ ਵਿੱਚ ਹੋਇਆ। ਤਾਂ ਆਪਾਂ ਉਹ ਵੀ ਜਾਣਦੇ ਵੀ ਕੈਨੇਡਾ ਕੋਲੇ ਕਿੰਨਾ ਏਰੀਆ ਬਾਈ ਜੀ ਆਬਾਦ ਕਰਨ ਵਾਲਾ ਪਿਆ।
ਬਿਲਕੁਲ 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 ਬਿਲਕੁਲ।
ਉਹ ਤਾਂ ਕੱਲ੍ਹ ਨੂੰ ਚਾਹਣ, ਕੱਲ੍ਹ ਨੂੰ ਜਿੱਥੇ PR ਖੋਲ੍ਹ ਦੇਣਗੇ ਵੀ ਬਈ ਇੱਥੇ PR ਮਿਲਦੀ ਹੈ, ਇੱਧਰ ਨੂੰ ਮੂਵ ਹੋ ਜਾਓ, ਸ਼ਹਿਰਾਂ ਦੇ ਸ਼ਹਿਰ ਬਸ ਜਾਣੇ ਬਾਈ।
ਖੇਤਰਫਲ ਦੇ ਤੌਰ 'ਤੇ ਤਾਂ ਇੰਡੀਆ ਨੂੰ ਵੀ ਆਪਾਂ ਜੇ ਆਪਾਂ ਕਹੀਏ ਵੀ ਵੱਡਾ ਹੀ ਲਾ ਲਓ ਜਾਂ ਅੱਡਾ ਲਾ ਲਓ, ਬਹੁਤ ਵੱਡਾ, ਤੇ ਵਸੋਂ ਦੇ ਤੌਰ 'ਤੇ ਬਹੁਤ ਛੋਟਾ ਵਾ, ਇਹ ਤਾਂ ਗੱਲ ਹੈਗੀ।
ਜੀ ਬਾਈ, ਜੀ ਬਾਈ, ਜੀ। ਹੁਣ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਸਟੂਡੈਂਟ, ਇੱਕ ਸਟੂਡੈਂਟ ਆ 30-35 ਲੱਖ ਰੁਪਈਆ ਉਹ ਲੈ ਕੇ ਜਾਂਦਾ ਬਾਈ, ਤੇ ਅੱਗੇ ਵਾਲਾ ਤਾਂ ਕੰਮ ਹੈ ਨਹੀਂਗਾ ਵੀ ਬੰਦਾ ਇੱਕ ਕਮਾਉਂਦਾ ਸੀ ਤੇ ਇੱਧਰ ਨੂੰ ਪੈਸੇ ਭੇਜੀ ਜਾਂਦਾ ਸੀ।
ਲੈ ਕੇ ਗਿਆ, ਬਿਲਕੁਲ।
ਹੁਣ ਤਾਂ ਉੱਥੇ ਜੇ ਉਹਨਾਂ ਨੇ ਬੱਚਿਆਂ ਨੇ ਰਹਿਣਾ ਵੀ ਆ ਤਾਂ ਮਾਪਿਆਂ ਨੂੰ ਇੱਧਰੋਂ ਖਰਚਾ ਵੀ ਭੇਜਣਾ ਪੈ ਰਿਹਾ ਵੀ ਤੁਸੀਂ ਭਾਈ ਖਰਚਾ ਕਰੋ। ਉਹਨਾਂ ਦੀ, ਹਾਂ, ਉਹਨਾਂ ਦੀ ਗੌਰਮੈਂਟ ਕੋਲੇ ਤਾਂ ਕਹਿੰਦੇ ਆ ਵੀ ਭੰਡਾਰ ਹੋ ਗਿਆ ਪੈਸੇ ਦਾ, ਜਿੰਨੀਆਂ ਮਰਜ਼ੀ ਉਹ ਸਹੂਲਤਾਂ ਦੇ ਦੇਣ, ਜਿੰਨਾ ਮਰਜ਼ੀ ਉਹ ਪੈਸਾ ਲੋਕ ਭਲਾਈ ਦੀਆਂ ਇੰਪਲੀਮੈਂਟ ਤੇ ਲਾ ਦੇਣ।
ਬੱਚੇ ਵੀ ਬਹੁਤ ਔਖੇ ਆ, ਇਹ ਤਾਂ ਗੱਲ।
ਬਸ ਇੱਕ ਇਹ ਨਾ ਵਰਲਡ ਵਾਈਡ ਹੀ ਫਨੋਮੀਨਾ ਵੀ ਤੁਹਾਡਾ ਚਿਹਰਾ ਜੇ ਤੁਸੀਂ ਲਗਾਤਾਰ 5-10 ਸਾਲ ਰਹਿ ਜਾਂਦੇ ਹੋ ਨਾ, ਤਾਂ ਵਿਰੋਧ ਹੋਣਾ ਲਾਜ਼ਮੀ ਆ।
ਲਾਜ਼ਮੀ।
ਮੈਂ ਤਾਂ ਇਹ ਮੰਨਦਾ, ਬਾਕੀ ਉੱਥੋਂ ਦੇ ਲੋਕ ਜ਼ਿਆਦਾ ਦੱਸ ਸਕਦੇ ਜੀ।
ਇੱਕ ਸਵਾਲ ਹੋਰ ਹੈ ਗਗਨ ਜੀ, ਵੀ ਟਰੂਡੋ ਦੀ ਸਰਕਾਰ ਚਲੀ ਜਾਂਦੀ ਆ, ਨਵੀਂ ਸਰਕਾਰ ਹੋਂਦ ਜਾਂਦੀ ਆ, ਇੱਕ ਬਹੁਤ ਜ਼ਿਆਦਾ ਕੈਨੇਡਾ ਦੇ ਵਿੱਚ ਜਿੰਨਾ ਆਪਣਾ, ਫੇਰ ਮੈਂ ਗੱਲ ਸਟੂਡੈਂਟ ਦੀ ਆ ਜਾਂਦੀ ਆ, ਕਿਉਂਕਿ ਜਿਹੜੇ ਬੰਦੇ ਪੁਰਾਣੇ ਗਏ ਹੋਏ ਆ, ਇੱਕ ਤਾਂ ਉਹ ਇੱਕ ਤਰ੍ਹਾਂ ਦਾ ਜਿਹੜੇ ਨਵੇਂ ਬੱਚੇ ਆ ਉਹਨਾਂ ਨਾਲ ਹੇਟ ਬਹੁਤ ਕਰਦੇ ਆ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਆ ਬਈ ਜਿਹੜਾ ਕੈਨੇਡਾ ਵਾ ਉਹ ਸਾਡੇ ਖਨੀ ਦਾਦੇ ਪੜਦਾਦਿਆਂ ਨੇ, ਮਤਲਬ ਵੀ ਸਾਡੀ ਨਿੱਜੀ ਹਾਂ ਵੀ ਉਹ ਕਿਤੇ ਨਾ ਕਿਤੇ ਹੇਟ ਫੀਲ ਕਰਦੇ ਆ, ਜਦ ਕਿ ਉਹਨਾਂ ਨੂੰ ਪਿਆਰ ਕਰਨਾ ਚਾਹੀਦਾ ਜਿਹੜੇ ਨਵੇਂ ਬੱਚੇ ਵੀ ਗਏ ਆ।
ਜੀ ਬਾਈ, ਬਿਲਕੁਲ ਕਰਦੇ ਆ, ਇਨਸਿਕਿਉਰਿਟੀ ਫੀਲ ਕਰਦੇ ਉਹਨਾਂ ਤੋਂ। ਹਾਂ ਜੀ ਜੀ
ਪਰ ਜਿਹੜੀ ਨਵੀਂ ਸਰਕਾਰ ਆਊ, ਤੁਸੀਂ ਕਿਵੇਂ ਦੇਖਦੇ ਹੋ ਵੀ ਜਿਵੇਂ ਹੁਣ ਟਰੂਡੋ ਨੇ ਪਿਛਲੇ 4 ਮਹੀਨਿਆਂ ਦੇ ਵਿੱਚ ਇੰਨੀ ਕੁ ਸਖਤੀ ਕਰਤੀ ਸੀ ਵੀ ਜਿਵੇਂ ਵੀਜ਼ਿਆਂ 'ਚ ਕਟੌਤੀ ਕਰਤੀ, ਜਿਹੜੇ ਬੰਦੇ ਇੱਥੋਂ ਜਾਂਦੇ ਸੀ, ਚਾਹੇ ਉਹ ਸਟੂਡੈਂਟ ਵੀਜ਼ਾ ਸੀ, ਚਾਹੇ ਉਹ ਮਲਟੀਪਲ ਵੀਜ਼ਾ ਸੀ, ਕੋਈ ਵੀਜ਼ਾ ਸੀ, ਉਹਦੇ 'ਤੇ ਕਟੌਤੀ ਕੀਤੀ। ਫਿਰ ਇਹਨਾਂ ਨੇ ਜਿਹੜੀ ਉੱਥੇ ਆਪਾਂ ਜਦੋਂ ਜਿਹੜਾ ਵਰਕ ਪਰਮਿਟ ਐਕਸਟੈਂਡ ਕਰਦੇ ਆ, ਵਰਕ ਪਰਮਿਟ ਵੀ ਇਹਨਾਂ ਨੇ ਬੰਦ ਕਰਤੇ, ਯਾਨੀ ਬਹੁਤ ਜ਼ਿਆਦਾ ਸਖਤੀ ਕਰਤੀ, PR ਦੇ ਵਿੱਚ ਵੀ ਬਹੁਤ ਜ਼ਿਆਦਾ ਸਖਤੀ ਕਰਤੀ।
ਜੀ ਬਾਈ, ਜੀ ਬਾਈ।
ਜਿਹੜੀ ਨਵੀਂ ਸਰਕਾਰ ਆਉਂਦੀ ਆ, ਉਹਨੂੰ ਤੁਸੀਂ ਕੀ ਦੇਖਦੇ ਹੋ ਵੀ ਉਹ ਆਪਣੇ ਜਿਹੜੇ ਉੱਥੇ ਕੱਚੇ ਰਹਿ ਰਹੇ ਆ ਜਾਂ ਜਿਹੜੇ PR ਨਹੀਂ, ਉਹਨਾਂ ਨੂੰ ਕਿਸ ਤਰ੍ਹਾਂ ਦੇਖੂਗੀ? ਉਹਨਾਂ ਤੇ ਹੋਰ ਸਖਤੀ ਕਰੂਗੀ ਕਿ ਉਹਨਾਂ ਨੂੰ ਰਾਹਤ ਮਿਲੂਗੀ ਕਿਤੇ ਨਾ ਕਿਤੇ?
ਦੇਖੋ ਬਾਈ, ਇਹਦੇ ਵਿੱਚ ਨਾ ਦੋ ਚੀਜ਼ਾਂ ਬਿੱਟੂ ਬਾਈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਤੁਸੀਂ ਤਾਂ ਉੱਥੇ ਜਾ ਕੇ ਦੇਖ ਆਏ ਹੋ। ਜਿਹੜੀ ਤਾਂ ਕੰਜ਼ਰਵੇਟਿਵ ਸਰਕਾਰ ਰਹੀ ਹੈ, ਉਹ ਪਹਿਲਾਂ ਹੀ ਰਹੀ ਹੈ ਵੀ ਉਹ ਸਖਤ ਸੀ ਉਹਨਾਂ ਦੇ ਲਾ ਇਮੀਗ੍ਰੇਸ਼ਨ ਨੂੰ ਲੈ ਕੇ, ਠੀਕ ਹੈ ਜੀ।
ਬਿਲਕੁਲ ਬਿਲਕੁਲ
ਪਰ ਹੁਣ ਜਿਵੇਂ ਤੁਸੀਂ ਗੱਲ ਪਹਿਲਾਂ ਕੀਤੀ ਵੀ ਇੱਕ ਬੱਚਾ 30 ਤੋਂ 35 ਲੱਖ ਰੁਪਈਆ ਲੈ ਕੇ ਜਾਂਦਾ, ਹਾਲ ਦੀ ਘੜੀ ਜਿਹੜੇ ਕੈਨੇਡਾ ਨੇ ਸਟੂਡੈਂਟਾਂ ਤੇ ਰੋਕ ਲਾਤੀ, ਰੋਕ ਨਹੀਂ ਲਾਈ, ਮਤਲਬ ਉਹਨਾਂ ਨੇ ਆਪਣੇ ਇਮੀਗ੍ਰੇਸ਼ਨ ਲਾ ਦੇ ਵਿੱਚ ਥੋੜੀ ਸਖਤਾਈ ਕਰਤੀ, ਠੀਕ ਹੈ ਕਿ ਨਹੀਂ?
ਸਖਤੀ ਕਰਤੀ, ਬਿਲਕੁਲ ਬਿਲਕੁਲ।
ਉਹਦੀ ਉਹ ਟਰਮ ਐਂਡ ਕੰਡੀਸ਼ਨ ਹਰੇਕ ਬੱਚਾ ਫੋਲੋ ਨਹੀਂ ਕਰ ਸਕਦਾ, ਆਪਣਾ ਕੀ ਕਿਸੇ ਵੀ ਦੇਸ਼ ਚੋਂ ਜਿਹੜਾ ਆਉਣਾ, ਠੀਕ ਹੈ ਜੀ।
ਨਹੀਂ ਕਰ ਸਕਦਾ। ਬਿਲਕੁਲ
ਅਗਰ ਕਿਉਂਕਿ ਹੁਣ ਸਰਕਾਰਾਂ ਨੂੰ ਤਾਂ ਇਨਕਮ ਆ ਰਹੀ ਹੈ ਬੱਚਿਆਂ ਤੋਂ, ਇੱਕ ਬੱਚਾ 30 30 35 35 ਲੱਖ ਰੁਪਏ ਲੈ ਕੇ ਆ ਰਿਹਾ, ਠੀਕ ਹੈ ਕਿ ਨਹੀਂ?
ਬਿਲਕੁਲ
ਸਰਕਾਰਾਂ ਕੋਲੇ ਤਾਂ ਰੈਵਨਿਊ ਇਕੱਠਾ ਹੋ ਰਿਹਾ ਸਿੱਧੇ ਤਰੀਕੇ ਦੇ ਨਾਲ, ਠੀਕ ਆ। ਉੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ, ਕਾਲਜ ਚੱਲ ਰਹੇ ਨੇ, ਕਾਲਜਾਂ ਦੇ ਵਿੱਚ ਕਿੰਨੇ ਪ੍ਰੋਫੈਸਰ ਪੜ੍ਹਦੇ ਨੇ, ਕਿੰਨਾ ਉਹ ਬੱਚਿਆਂ ਨੂੰ ਲੈ ਕੇ, ਜਿਵੇਂ ਮੈਂ ਰਾਤ ਹੀ ਦੇਖ ਰਿਹਾ ਸੀ, ਜਿਹੜੇ ਉੱਥੇ ਡਰਾਈਵਿੰਗ ਸਕੂਲ ਚਲਾਉਂਦੇ ਨੇ, ਉਹ ਕਹਿ ਰਹੇ ਸੀ ਕਿ ਸਾਡੇ ਸਟੂਡੈਂਟ ਨਾ ਆਉਣ ਕਰਕੇ ਡਰਾਈਵਿੰਗ ਜਿਹੜੇ ਸਕੂਲ ਆ ਬੰਦ ਹੋਣ ਦੀ ਕਗਾਰ ਤੇ ਆ, ਵੀ ਅਸੀਂ ਗੱਡੀਆਂ ਸਿਖਾਈਏ ਕਿਹਨੂੰ, ਠੀਕ ਹੈ।
ਬਿਲਕੁਲ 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 ਬਿਲਕੁਲ
ਇਸ ਤਰ੍ਹਾਂ ਦੇ ਨਵੇਂ ਕੰਮ ਜਿਹੜੇ ਸਟੂਡੈਂਟਾਂ ਨਾਲ ਪ੍ਰਭਾਵਿਤ ਹੋਏ ਨੇ। ਹੁਣ ਜਿਹੜੀ ਇਹ ਸਰਕਾਰ ਹੈ, ਜਿਹੜੀ ਤੁਸੀਂ ਕਹਿੰਦੇ ਵੀ ਜੇਕਰ ਆਉਂਦੀ ਹੈ, ਜੇ ਤਾਂ ਉਹ ਰੈਵਨਿਊ ਦੇ ਤੌਰ ਤੇ ਦੇਖਦੀ ਹੈ ਵੀ ਬੱਚੇ ਲੈ ਕੇ ਆਈਏ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਵੀ ਕੋਈ ਜ਼ਿਆਦਾ ਸਖਤਾਈ ਕਰੂਗੀ। ਹਾਂ, ਜਿਹੜੀ ਗੱਲ ਹੁਣ ਜਿਵੇਂ PR ਦੀ ਹੋ ਗਈ ਜਾਂ ਬਈ ਕੱਚੇ ਬੰਦੇ ਉੱਥੇ ਰਹਿ ਰਹੇ ਨੇ, ਉਹਨਾਂ ਦਾ ਕੀ ਬਣੂਗਾ? ਜਿਹੜਾ ਮਤਲਬ ਬਾਈ ਕੈਨੇਡਾ ਦਾ ਹੁਣ ਤੱਕ ਦਾ ਇਤਿਹਾਸ ਆ, ਜਿਹੜਾ ਉੱਥੇ ਚਲਿਆ ਗਿਆ ਉਹ ਕੰਟਰੀ ਨੇ ਮਤਲਬ ਕਿਸੇ ਨੂੰ ਕੱਢਿਆ ਨਹੀਂ, ਕਿਉਂਕਿ ਉੱਥੇ ਲਾ ਹੀ ਇੰਨੇ ਬਣੇ ਹੋਏ ਨੇ।
ਬਿਲਕੁਲ। ਜਿਵੇਂ ਆਪਾਂ ਪੰਜਾਬੀ 'ਚ ਕਹੀਏ ਵੀ ਰਾਹ ਲੱਭ ਲੈਂਦਾ ਬੰਦਾ, ਇੱਕ ਨਹੀਂ ਤਾਂ ਹੋਰ ਰਾਹ ਲੱਭ ਲੈਂਦਾ।
ਹਾਂ ਬਈ, ਮਨੁੱਖੀ ਹੱਕਾਂ ਦੀ ਉਹ ਉੱਥੇ ਕਹਿੰਦੇ ਉਹ ਰਾਖੀ ਕਰਦੇ ਨੇ ਕਾਨੂੰਨ ਵੀ, ਤਾਂ ਮੈਨੂੰ ਨਹੀਂ, ਹਾਂ ਕੁਝ ਵੀ ਲਾ ਦੇਣ, ਮਤਲਬ ਜਿਵੇਂ ਵਕੀਲ ਆ ਉਹ ਸੌਰ ਆ ਬਾਈ,
ਬਿਲਕੁਲ। ਸਾਇਲਮ ਲਾ ਦਿੰਦੇ ਨੇ ਐਂਡ ਨੂੰ ਰਾਹ ਦਾ।
ਦਿੰਦੇ।
ਦੱਸ ਦਿੰਦੇ ਨੇ, ਹਨਾ।
ਬਿਲਕੁਲ
ਇਹ ਤਾਂ ਹੁਣ ਅੱਗੇ ਕੀ ਹੋਊਗਾ, ਸਰਕਾਰਾਂ ਕਿਹੋ ਜਿਹੀਆਂ ਨੀਤੀਆਂ ਲੈ ਕੇ ਆਉਂਦੀਆਂ, ਵੀ ਜੇ ਡਿਪੋਰਟ ਕਰਨ ਤੇ ਹੀ ਆ ਜਾਣ ਵੀ ਅਸੀਂ ਡਿਪੋਰਟ ਹੀ ਕਰਨੇ ਆ, ਮਤਲਬ ਆਪਣੀ ਕੰਟਰੀ ਚੋਂ ਪਾਪੂਲੇਸ਼ਨ ਘਟਾਉਣੀ ਹੈ, ਵੀ ਇਹਨਾਂ ਨੂੰ ਇੱਥੇ ਮਤਲਬ ਸੈਟਲ ਨਹੀਂ ਕਰਨਾ ਗਾ ਜਾਂ ਹੋਰ ਆਪਾਂ ਸ਼ਹਿਰ ਨਹੀਂ ਵਸਾਉਣਾ। ਦੇਖੋ ਫੇਰ ਤਾਂ ਉਹਨਾਂ ਦੀ ਜਿਹੜੀ ਉਹ ਨੀਤੀ ਆਊਗੀ ਉਸ ਹਿਸਾਬ ਨਾਲ ਵੀ ਮੰਨ ਲਓ ਹੁਣ ਤੁਹਾਡੇ ਜਿਵੇਂ ਤੁਸੀਂ ਦੱਸਿਆ ਵੀ ਵਰਕ ਪਰਮਿਟ ਹੀ ਨਹੀਂ ਐਕਸਟੈਂਡ ਹੋ ਰਹੇ, ਜੇ ਹੁਣ ਤੁਹਾਡੇ ਕੋਲੇ ਵਰਕ ਪਰਮਿਟ ਹੀ ਨਹੀਂ ਐਕਸਟੈਂਡ ਹੋ ਰਹੇ ਤਾਂ ਤੁਸੀਂ ਉੱਥੇ ਸ਼ਰਨ ਵੀ ਕੇਸ ਬੇਸ ਤੇ ਮੰਗੋਗੇ, ਫਿਰ ਤਾਂ ਤੁਹਾਨੂੰ ਵਾਪਸੀ ਆਉਣਾ ਪਊਗਾ ਨਾ।
ਬਿਲਕੁਲ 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 ਬਿਲਕੁਲ।
ਤਾਂ ਇਹ ਚੀਜ਼ਾਂ ਬਾਈ ਜਿਵੇਂ ਨਵੀਂ ਸਰਕਾਰ ਆਉਂਦੀ ਆ, ਉਹਦੇ ਲਾਅ ਬਣਦੇ ਨੇ, ਰੂਲ ਬਣਦੇ ਨੇ, ਉਹ ਕਿੱਦਾਂ ਇੰਪਲੀਮੈਂਟ ਕਰਦੀ ਹੈ, ਇਹ ਬਹੁਤ ਦੇਖਣ ਵਾਲਾ ਹੋਊਗਾ। ਹਾਂ, ਜੇ ਮਤਲਬ ਰੂਲ ਸਖਤ ਹੋ ਜਾਂਦੇ ਨੇ, ਇਹਦਾ ਬਾਈ ਲਾਸ ਆਪਣੇ ਜਿਹੜੇ ਉੱਥੇ ਬੱਚੇ ਗਏ ਹੋਏ ਨੇ ਉਹਨਾਂ ਨੂੰ ਜ਼ਰੂਰ ਹੋਊਗਾ।
ਇੱਕ ਮੈਂ ਤੁਹਾਨੂੰ ਕੁਐਸਚਨ ਹੋਰ ਪੁੱਛਣਾ ਸੀ ਵੀ ਜਦ ਪਿੱਛੇ ਪਹਿਲਾਂ ਟਰੂਡੋ ਆਪਣੇ ਵੀਜ਼ਾ ਦਰ ਖੋਲ੍ਹਦੇ ਨੇ ਵੀ ਤੁਸੀਂ ਚਾਹੇ ਸਟੂਡੈਂਟ ਆ ਚਾਹੇ ਕੋਈ ਆ ਜਾਓ, ਜਾਣੀ ਆਪਾਂ ਨੂੰ ਵੀ ਪਤਾ ਆਪਾਂ ਪਿੰਡਾਂ ਦੇ ਰਹਿਣ ਵਾਲੇ ਆ, ਇੰਨੀ ਕੁ ਦੁਨੀਆ, ਇੰਨੇ ਕੁ ਲੋਕ ਇੱਥੋਂ, ਚਾਹੇ ਸਟੂਡੈਂਟ ਚਾਹੇ ਉਹਦੇ ਮਾਪੇ ਚਾਹੇ ਕੋਈ ਵੀ, ਇੰਨੀ ਕੁ ਦੁਨੀਆ ਕੈਨੇਡਾ ਚਲੀ ਗਈ।
ਹੂੰ ਹੂੰ ਹੂੰ
ਜਿਹੜੇ ਕੈਨੇਡਾ ਦੇ ਪੱਕੇ ਵਸਿੰਦੇ ਸੀ ਜਾਂ ਪੁਰਾਣੇ ਉੱਥੇ ਲੋਕ ਰਹਿੰਦੇ ਸੀ, ਉਹ ਉਹਨਾਂ ਦੇ ਬੱਚਿਆਂ ਨੂੰ ਕੰਮ ਮਿਲਣਾ ਬੰਦ ਹੋ ਗਿਆ ਉੱਥੇ।
ਹੂੰ ਹੂੰ
ਜਿਹੜੇ ਬੰਦੇ ਇੱਥੋਂ ਗਏ, ਜਿਹੜੇ ਬੱਚੇ ਗਏ ਹੁਣ ਵਾਲੇ, ਇਹਨਾਂ ਨੂੰ ਕੰਮ ਮਿਲਣ ਲੱਗ ਗਿਆ, ਪਿਛਲੇ ਬੰਦਿਆਂ ਨੂੰ ਕੰਮ ਮਿਲਣਾ ਬੰਦ ਹੋ ਗਿਆ।
ਹੂੰ
ਉਹਨਾਂ ਨੇ ਟਰੂਡੋ ਦੀ ਵਿਰੋਧ ਕੀਤਾ। ਈਵਨ ਮੈਂ ਵੀ ਕੈਨੇਡਾ ਜਾ ਕੇ ਆਇਆ, 3 ਮਹੀਨੇ ਰਹਿ ਕੇ ਆਇਆ ਵਾਂ ਪਿਛਲੇ ਸਾਲ, ਮੈਂ ਅੱਖੀਂ ਦੇਖ ਕੇ ਆਇਆ।
ਹੂੰ ਹੂੰ ਹੂੰ
ਜਦੋਂ ਵੀ ਕਿਸੇ ਪੁਰਾਣੇ ਬਜ਼ੁਰਗ ਨਾਲ ਜਾਂ ਉੱਧਰਲੇ ਸਿਟੀਜ਼ਨ ਨਾਲ ਗੱਲ ਕਰਦੇ ਸੀ, ਉਹ ਕਹਿੰਦੇ ਟਰੂਡੋ ਨੋ, ਅਸੀਂ ਨਹੀਂ ਟਰੂਡੋ ਨੂੰ ਵੋਟ ਪਾਉਣੀ 2025 'ਚ ਕਦੇ ਵੀ।
ਹੂੰ ਹੂੰ
ਪਰ ਉਹ ਪਹਿਲਾਂ ਤਾਂ ਟਰੂਡੋ, ਜਿਵੇਂ ਆਪਾਂ ਪੰਜਾਬੀ 'ਚ ਕਹੀਏ ਵੀ ਗੇਟ ਖੋਲ੍ਹ ਦਿੰਦੇ ਨੇ ਜਹਾਜ਼ਾਂ ਦਾ ਵੀ ਸਾਰੇ ਚੜ੍ਹਿਆ ਉਹ।
ਹੂੰ
ਬਾਅਦ ਦੇ ਵਿੱਚ ਜਦੋਂ ਟਰੂਡੋ ਤੇ ਸਖਤੀ ਹੁੰਦੀ, ਉਦੋਂ ਸਖਤੀ ਇੰਨੀ ਜ਼ਿਆਦਾ ਕਰ ਦਿੰਦੇ ਨੇ। ਪਹਿਲਾਂ ਤਾਂ ਉਹ ਵੀ ਬਹੁਤ ਜ਼ਿਆਦਾ ਲੋਕ ਦੱਸਦੇ ਆ, ਜਾਣੀ ਮੇਰਾ ਇੱਕ ਨਿੱਜੀ ਜਿਹੜਾ ਵਿਚਾਰ ਆ ਉਹ ਇਹ ਆ ਵੀ ਪਹਿਲਾਂ ਇਹਨਾਂ ਨੂੰ ਇੰਨੇ ਜ਼ਿਆਦਾ ਵੀਜ਼ੇ ਨਹੀਂ ਦੇਣੇ ਚਾਹੀਦੇ ਸੀ।
ਹੂੰ
ਜੇ ਵੀਜ਼ੇ ਦੇ ਤੇ ਜਿਹੜੇ ਬੱਚੇ ਗਏ ਆ, ਉਹਨਾਂ ਨੇ ਕੋਈ ਬੰਦਾ, ਆਪਾਂ ਨੂੰ ਪਤਾ ਪਿੰਡਾਂ 'ਚੋਂ ਕੋਈ ਜ਼ਮੀਨ ਵੇਚ ਕੇ ਆਪਣੇ ਬੱਚੇ ਨੂੰ ਭੇਜਦਾ, ਕੋਈ ਕਿਵੇਂ ਭੇਜਦਾ ਹਨਾ, ਬਹੁਤ ਔਖਾ ਹੁੰਦਾ, ਕਿਉਂਕਿ ਮੱਧ ਵਰਗੀ ਪਰਿਵਾਰ ਜ਼ਿਆਦਾ ਨੇ, ਕਿਉਂਕਿ ਜ਼ਿਆਦਾ ਅਮੀਰ ਲੋਕ ਘੱਟ ਨੇ ਪਿੰਡਾਂ ਦੇ ਵਿੱਚ, ਆਪਾਂ ਨੂੰ ਪਤਾ ਵਾ।
ਹੂੰ ਹੂੰ ਹੂੰ
ਜਿਹੜਾ ਬੰਦੇ ਨੇ ਆਪਣਾ ਬੱਚੇ ਨੂੰ ਉੱਥੇ ਭੇਜਿਆ, ਜਦੋਂ ਉਹਦੇ ਤੇ ਖਤਰਾ ਮੰਡਰਾਉਂਦਾ ਵਾ ਵਾਪਸ ਆਉਣ ਦਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਪਹਿਲਾਂ ਵਾਲਾ ਟਰੂਡੋ ਦਾ ਫੈਸਲਾ ਸਹੀ ਸੀ ਖੋਲ੍ਹਣ ਦਾ, ਜਾਂ ਹੁਣ ਵਾਲਾ ਜਿਹੜੀ ਬੇਹੱਦ ਸਖਤੀ ਕੀਤੀ ਆ ਉਹ ਫੈਸਲਾ ਸਹੀ ਸੀ?
ਹੂੰ।
ਇਹ ਮੁੱਦੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਾਈ ਜੀ, ਦੋ ਗੱਲਾਂ ਇਹਦੇ ਵਿੱਚ ਵੀ। ਜਿਹੜਾ ਤਾਂ ਹੁਣ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੇ ਗੇਟ ਖੋਲ੍ਹੇ, ਦੇਖੋ ਚਾਹੇ ਆਪਾਂ ਸਟੂਡੈਂਟ ਦੀ ਤਾਂ ਗੱਲ ਕਰ ਲਈ ਵੀ ਉਹ 30-35 ਲੱਖ ਰੁਪਏ ਲੈ ਕੇ ਆਇਆ। ਹੁਣ ਤੁਸੀਂ ਵੀ ਕੈਨੇਡਾ ਕਹਿੰਦੇ ਹੋ ਮੈਂ ਜਾ ਕੇ ਆਇਆ, ਜਦੋਂ ਬਾਈ ਜੀ ਕੈਨੇਡਾ ਜਾਣ ਲੱਗੇ ਸੀਗੇ ਤਾਂ 3 ਕੁ ਲੱਖ ਦੀ ਟਿਕਟ ਲਈ ਹੋਊਗੀ ਆਉਣ ਜਾਣ ਦੇ ਵਿੱਚ, ਠੀਕ ਆ ਕਿ ਨਹੀਂ?
ਹਾਂ ਬਿਲਕੁਲ, ਪੌਣੇ 6 ਲੱਖ 'ਚ ਪੈ ਗਿਆ ਸਾਨੂੰ।
ਆਪਦਾ ਉੱਥੇ ਇੰਸ਼ੋਰੈਂਸ ਵੀ ਕਰਾਈ ਹੋਊਗੀ, ਠੀਕ ਆ ਕਿ ਨਹੀਂ?
ਬਿਲਕੁਲ
ਉੱਥੇ ਜਾ ਕੇ ਫਿਰ ਤੁਸੀਂ ਇੱਥੋਂ ਕੁਝ ਪੈਸੇ ਵੀ ਲੈ ਕੇ ਗਏ ਹੋਵੋਗੇ ਵੀ ਉੱਥੋਂ ਮੈਂ ਕੁਝ ਖਰਚਾਂ, ਉੱਥੋਂ ਮੈਂ ਸ਼ੋਪਿੰਗ ਕਰਾਂ।
ਬਿਲਕੁਲ ਬਿਲਕੁਲ
ਹੁਣ ਜਿਹੜੀ ਬਾਈ ਜੀ ਟਿਕਟ ਅੱਜ ਤੋਂ ਪਹਿਲਾਂ 60-70 ਹਜ਼ਾਰ ਨਾਲ 90,000 ਦੀ ਮਿਲ ਜਾਂਦੀ ਸੀ, ਹੁਣ ਤੁਸੀਂ ਦੇਖੋ ਵੀ ਉਹ ਡਾਢੀ ਮਹਿੰਗੀ ਹੋ ਗਈ।
ਬਿਲਕੁਲ
ਹੁਣ ਕੀ ਹੋਇਆ, ਜਦੋਂ ਉਹ ਡਾਢੀ ਮਹਿੰਗੀ ਹੁੰਦੀ ਆ, ਉਹ ਉਹਨਾਂ ਦੇ ਦੇਸ਼ਾਂ ਦੀਆਂ ਏਅਰਲਾਈਨਾਂ ਚੱਲਦੀਆਂ, ਠੀਕ ਆ, ਉਹਨਾਂ ਦੇ ਦੇਸ਼ਾਂ ਦਾ ਤਾਂ ਕਾਰੋਬਾਰ ਵੱਧਦਾ ਨਾ, ਕਾਰੋਬਾਰ 'ਚ ਤਾਂ ਮੁਨਾਫਾ ਆਉਂਦਾ ਜੇ ਲੋਕ ਜਾਣਗੇ, ਮੁੜਨਗੇ, ਖਰਚਣਗੇ, ਠੀਕ ਆ ਕਿ ਨਹੀਂ?
ਬਿਲਕੁਲ
ਹਾਂ ਠੀਕ ਆ, ਵੀ ਇਹ ਤਾਂ ਹੈ ਨਹੀਂ ਗਾ ਵੀ ਸਾਰੇ ਹੀ ਉੱਥੇ ਰਹਿ ਗਏ। ਜਿਨ੍ਹਾਂ ਨੇ ਰਹਿ ਲਏ ਉਹਨਾਂ ਨੂੰ ਐਂ ਲੱਗਦਾ ਸੀ ਵੀ ਸ਼ਾਇਦ ਇੱਥੇ ਦਾ ਕਾਨੂੰਨ ਆ, ਅਸੀਂ ਕਿਸੇ ਨਾ ਕਿਸੇ ਲੋਟ ਵਰਕ ਪਰਮਿਟ ਲੈ ਲਾਂਗੇ ਜਾਂ ਕਿਸੇ ਨਾ ਕਿਸੇ ਲੋਟ ਇੱਥੇ ਫਸ ਜਾਂਗੇ। ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਹੁਣ ਉਹਨਾਂ ਨੇ ਗੇਟ ਟਾਈਟ ਕਿਉਂ ਕੀਤੀ? ਪਹਿਲਾਂ ਗੇਟ ਖੋਲ੍ਹੇ ਵੀ ਨੀਤੀ ਦੇ ਨਾਲ ਸੀ, ਜਿਹੜੇ ਟਾਈਟ ਆ ਉਹ ਵੀ ਹੁਣ ਨੀਤੀ, ਹਾਂ ਨੀਤੀ ਦੇ ਨਾਲ ਹੀ ਆ ਵੀ ਹੁਣ ਬਈ ਸਾਡਾ ਜਿਹੜੇ ਇੱਥੋਂ ਦੇ ਵਸਿੰਦੇ ਲੋਕ ਨੇ, ਜਿਵੇਂ ਤੁਸੀਂ ਕਿਹਾ, ਜਾਂ ਜਿਹੜੇ ਪੁਰਾਣੇ ਗਏ ਹੋਏ ਨੇ, ਉਹ ਸਾਡਾ ਇਸ ਗੱਲੋਂ ਵਿਰੋਧ ਕਰਦੇ ਨੇ ਵੀ ਨਵੇਂ ਆਉਣ ਦੇ ਨਾਲ ਸਾਡਾ ਜਿਹੜਾ ਕਾਰੋਬਾਰ ਆ, ਸਾਨੂੰ ਕੰਮ ਨਹੀਂ ਮਿਲਦੇ।
ਇੱਕ ਪ੍ਰੀ ਪਲਾਨ ਨਾਲ ਹੀ ਕੀਤਾ ਗਿਆ ਜਾਣੀ ਸਭ ਕੁਝ। ਸਾਡੇ ਬੱਚਿਆਂ ਨੂੰ ਕੰਮ ਨਹੀਂ ਮਿਲਦਾ,
ਹੁਣ ਸੇਮ ਹੀ ਆ ਬਾਈ, ਆਪਣੇ ਵੀ ਇੱਥੇ ਰੌਲਾ ਪਾਉਂਦੇ ਆ ਵੀ ਪ੍ਰਵਾਸੀ ਆ ਗਏ, ਪੰਜਾਬੀਆਂ ਤੋਂ ਕੰਮ ਖੋਹ ਲਿਆ, ਸੇਮ ਕਹਿੰਦੇ ਆ ਨਾ।
ਪ੍ਰਵਾਸੀ ਆ ਗਏ, ਆਪਣੇ ਬੰਦਿਆਂ ਨੂੰ ਕੰਮ ਨਹੀਂ, ਉਹੀ ਗੱਲ ਹੋ ਗਈ। ਹਾਂ
ਉਹ ਕੀ ਆ ਵੀ ਇੱਕ ਤਾਂ ਜਿਹੜੇ ਨਵੇਂ ਮੁੰਡੇ ਇੱਥੋਂ ਜਾ ਰਹੇ ਨੇ ਬਾਈ ਜੀ, ਪੜ੍ਹੇ ਲਿਖੇ ਜਾ ਰਹੇ ਨੇ।
ਹਾਂ, ਕਰੀਮ ਆ, ਬਿਲਕੁਲ
ਥੋੜ੍ਹਾ ਦੇਖੋ, ਹਾਂ ਪੜ੍ਹੇ ਲਿਖੇ ਬੱਚਾ ਜਾਂਦਾ ਨਾ ਤਾਂ ਉਹ ਕੰਮ ਨੂੰ ਵੀ ਛੇਤੀ ਸਮਝ ਲੈਂਦਾ। ਹੁਣ ਥੋੜ੍ਹਾ ਮਸ਼ੀਨੀਕਰਨ ਯੁੱਗ ਵੀ ਚੱਲ ਪਿਆ, ਹਰੇਕ ਚੀਜ਼ ਕੰਪਿਊਟਰਾਈਜ਼ ਹੋ ਗਈ ਜਾਂ ਮਸ਼ੀਨੀ ਯੁੱਗ ਦਾ ਹੋ ਗਿਆ, ਹੱਥਾਂ ਦਾ ਕੰਮ ਦਿਨੋਂ ਦਿਨ ਘਟਦਾ ਜਾ ਰਿਹਾ।
ਬਿਲਕੁਲ ਬਿਲਕੁਲ।
ਇਹ ਇੱਕ ਅਲੱਗ ਵਿਸ਼ਾ। ਹੁਣ ਜਿਹੜੇ ਜਿਵੇਂ ਤੁਸੀਂ ਕਿਹਾ ਵੀ ਉੱਥੋਂ ਦੇ ਬੰਦੇ ਰੌਲਾ ਪਾਉਂਦੇ, ਉਹਨਾਂ ਲਈ ਵੀ ਟਰੂਡੋ ਸਰਕਾਰ ਨੇ ਪਿੱਛੇ ਜਿਹੇ ਐਲਾਨ ਕਰਤਾ ਸੀਗਾ ਵੀ ਜਿਹੜੀਆਂ ਨੌਕਰੀਆਂ ਦੇ ਵਿੱਚ 60-70% ਪਹਿਲ ਆ, 80% ਪਹਿਲ ਆ, ਉਹ ਮੈਨੂੰ ਅੰਕੜਾ ਨਹੀਂ ਪਤਾ, ਵੀ ਉਹ ਜਿਹੜੇ ਉੱਥੋਂ ਦੇ ਬੱਚੇ ਨੇ ਜਾਂ ਉੱਥੋਂ ਦੇ ਵਸਿੰਦੇ ਨੇ ਉਹਨਾਂ ਨੂੰ ਪਹਿਲ ਦਿੱਤੀ ਜਾਊਗੀ।
ਉਹਨਾਂ ਨੂੰ
ਇਹ ਲਾਅ ਬਣਾਤਾ ਜੀ ਉਹਨਾਂ ਨੇ, ਠੀਕ ਆ ਕਿ ਨਹੀਂ?
ਠੀਕ
ਹੁਣ ਬਾਈ ਜੀ ਜੇ ਉਹ ਤੁਸੀਂ ਤਾਂ ਦੇਖ ਕੇ ਆਏ ਹੋ, ਜਿੰਨਾ ਕੁ ਮੈਂ ਆਪਣੇ ਯਾਰਾਂ ਦੋਸਤਾਂ ਤੋਂ ਰਿਸ਼ਤੇਦਾਰਾਂ ਤੋਂ ਸੁਣਦਾ, ਉਹ ਕਹਿੰਦੇ ਗੋਰਿਆਂ ਦੇ ਬੱਚੇ ਬਹੁਤਾ ਕੰਮ ਕਰਕੇ ਰਾਜੀ ਨਹੀਂ, ਠੀਕ ਹੈ ਕਿ ਨਹੀਂ?
ਨਹੀਂ ਰਾਜੀ, ਬਿਲਕੁਲ ਬਿਲਕੁਲ ਨਹੀਂ ਰਾਜੀ, ਬਿਲਕੁਲ
ਤਾਂ ਕੰਮ ਤਾਂ ਚੱਲਣਾ ਹੀ ਚੱਲਣਾ ਗਾ। ਤਾਂ ਇਹ ਸਰਕਾਰ ਦੀ ਮੇਰੇ ਹਿਸਾਬ ਨਾਲ ਤਾਂ ਨੀਤੀ ਹੈ ਵੀ ਹੁਣ ਥੋੜ੍ਹੀ ਸਖਤਾਈ ਕਰ ਦਿਓ, ਵੋਟਾਂ ਆਉਣ ਵਾਲੀਆਂ, ਲੋਕਾਂ ਦਾ ਜਿਹੜਾ ਵਿਰੋਧ ਆ ਉਹ ਥੋੜ੍ਹਾ ਸ਼ਾਂਤ ਹੋ ਜਾਊਗਾ, ਕਿਉਂਕਿ ਤੁਹਾਨੂੰ ਦੱਸਿਆ ਵੀ ਸਿੱਧਾ ਤਾਂ ਰੈਵਨਿਊ ਆ ਰਿਹਾ, ਜਿਹੜਾ ਇੱਥੇ ਚਾਹੇ ਵਿਜ਼ਟਰ 'ਤੇ ਵੀ ਜਾ ਰਿਹਾ ਉਹ ਵੀ ਖਰਚ ਕੇ ਜਾ ਰਿਹਾ, ਹੋਟਲ ਬੁੱਕ ਹੋ ਰਹੇ ਨੇ, ਸਾਰਾ ਕੁਝ ਹੋ ਰਿਹਾ, ਉਹਨਾਂ ਨੂੰ ਤਾਂ ਪੈਸੇ ਆ ਰਹੇ ਨੇ।
ਬਿਲਕੁਲ
ਤੇ ਪੈਸਾ ਹਰੇਕ ਗੌਰਮੈਂਟ ਦੀ ਬਾਈ ਜੀ ਪਹਿਲ ਹੁੰਦੀ ਹੈ ਕਿ ਸਾਨੂੰ ਜੇ ਰੈਵਨਿਊ ਆਊਗਾ ਤਾਂ ਹੀ ਅਸੀਂ ਅੱਗੇ ਕੁਝ ਡਿਲੀਵਰ ਕਰ ਸਕਾਂਗੇ, ਤਾਂ ਹੀ ਲੋਕਾਂ ਨੂੰ ਖੁਸ਼ ਕਰ ਸਕਾਂਗੇ, ਤਾਂ ਹੀ ਕੋਈ ਜਨਤਾ 'ਤੇ ਸਕੀਮਾਂ 'ਤੇ ਪੈਸਾ ਲਾ ਸਕਦੇ ਹਾਂ।
ਬਿਲਕੁਲ। ਇੱਕ ਨਾ ਮੈਂ ਜਦੋਂ 3 ਮਹੀਨੇ ਦੇ ਦੌਰਾਨ ਕੈਨੇਡਾ ਦੇ ਵਿੱਚ ਰਿਹਾ, ਜਿਹੜੇ ਉੱਥੇ ਸੋਸ਼ਲ ਮੀਡੀਆ ਦੇ ਚੈਨਲ ਚੱਲਦੇ ਨੇ, 9 ਵੀ ਆਪਾਂ ਲੈ ਦਾਂਗੇ, ਏਡੀ ਨਹੀਂ ਕੋਈ ਗੱਲ, ਜਿਵੇਂ ਬਾਸੀ ਦਾ ਸ਼ੋਅ ਚੱਲਦਾ ਜਾਂ ਹੋਰ ਸ਼ੋਅ ਚੱਲਦੇ ਨੇ 2-3, ਪੱਡੇ ਦਾ ਸ਼ੋਅ ਚੱਲਦਾ, ਉਹਦੇ ਵਿੱਚ ਮੈਂ ਇੱਕ ਚੀਜ਼ ਦੇਖਦਾ, ਉਹ ਮੰਨਣ ਚਾਹੇ ਨਾ ਮੰਨਣ, ਉਹ ਕਿਤੇ ਨਾ ਕਿਤੇ ਜਿਹੜੇ ਸਟੂਡੈਂਟ ਗਏ ਨੇ ਨਾ, ਉਹਨਾਂ ਨੂੰ ਉਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਲੋਕਾਂ ਦੇ ਵਿੱਚ ਸ਼ੋਅ ਕਰ ਰਹੇ ਨੇ ਵੀ ਇਹ ਕ੍ਰਿਮੀਨਲ ਨੇ, ਵੀ ਜਾਂ ਇਹ ਤਾਂ ਲੜਾਈ ਝਗੜੇ ਇਹੀ ਕਰਦੇ ਨੇ, ਗੱਡੀਆਂ 'ਤੇ ਐਕਸੀਡੈਂਟ ਕਰਦੇ ਨੇ, ਹਾਰਨ ਮਾਰਦੇ ਨੇ, ਅਤੇ ਜਿਵੇਂ ਆਪਾਂ ਕਹੀਏ ਸ਼ਰਾਬ ਪੀ ਕੇ ਮਤਲਬ ਖੜਮਸਤੀ ਕਰਦੇ ਨੇ।
ਜੀ ਬਾਈ। ਜੀ ਬਾਈ।
ਪਰ ਉਹ ਗੱਲ ਹੈ ਨਹੀਂ। ਮੈਂ ਅੱਖੀਂ ਦੇਖਿਆ ਜਿਹੜੇ ਬੱਚੇ ਮਿਹਨਤ ਕਰਦੇ ਆ, ਕੁੜੀਆਂ, ਠੀਕ ਆ, 5 ਤੋਂ 10% ਬੱਚੇ ਇੱਥੇ ਵੀ ਮਾੜੇ ਹੈਗੇ, ਬਾਹਰ ਵੀ ਮਾੜੇ ਹੈਗੇ। ਜੇ ਆਪਾਂ ਕਹੀਏ ਜੇ 2000 ਸਟੂਡੈਂਟ ਗਿਆ, ਉਹਦੇ 'ਚ 20 ਬੱਚੇ ਤਾਂ ਮਾੜੇ ਹੋ ਹੀ ਸਕਦੇ ਨੇ, ਹੈ ਨਾ।
ਹੂੰ
ਪਰ ਇਹਨਾਂ ਨੇ ਉਸ ਚੀਜ਼ ਦੇ ਨਾਲ ਕਿਤੇ ਨਾ ਕਿਤੇ ਸਟੂਡੈਂਟ ਵਰਗ ਨੂੰ ਸੋਸ਼ਲ ਮੀਡੀਆ 'ਤੇ ਇੱਕ ਤਰਫਾ ਹੀ ਦਿਖਾ ਕੇ ਬੰਦਿਆਂ ਦੇ ਬਾਹਰਲੇ ਜਿਹੜੇ ਪੁਰਾਣੇ ਬੰਦੇ ਬੈਠੇ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਪਾਤੀ ਵੀ ਜਿਹੜਾ ਸਟੂਡੈਂਟ ਆ ਉਹ ਤਾਂ ਹਰ ਜਗ੍ਹਾ ਗੰਦ ਪਾਉਂਦਾ ਜੀ।
ਬਿਲਕੁਲ ਤੁਹਾਡੀ ਗੱਲ ਸਹੀ ਆ। ਇਹ ਇਕੱਲਾ ਬਾਈ ਜੀ ਕੈਨੇਡਾ ਥੋੜ੍ਹੀ ਆ, ਇੱਥੇ ਵੀ ਲਾ ਲਓ ਤੁਸੀਂ, ਇਹ ਸਾਡੀ ਜਿਹੜੀ ਕੁਝ ਮੀਡੀਆ ਦੀ ਸੋਚ ਹੋ ਗਈ ਜਾਂ ਕੁਝ ਲੋਕਾਂ ਦੀ ਇਹ ਸੋਚ ਹੋ ਗਈ ਵੀ ਉਹ ਨੈਗੇਟਿਵ ਪੱਖ ਨੂੰ ਸੁਣਨਾ ਪਸੰਦ ਕਰਦੇ ਨੇ, ਕਮੀਆਂ ਤੋਂ ਇਹ ਮਤਲਬ ਪੋਜ਼ਿਟਿਵ ਪੱਖ ਨਹੀਂ ਸੁਣਦੇਗੇ, ਜਾਂ ਉਹ ਕਮੀਆਂ ਦੇ ਆਸਰੇ ਆਪਣੀਆਂ ਕਮੀਆਂ ਲੁਕੋ ਲੈਂਦੇ ਨੇ ਵੀ ਹਾਂ ਇਹਨਾਂ ਕਰਕੇ ਹੀ ਸਾਡਾ ਨੁਕਸਾਨ ਹੋਇਆ, ਆਪਣੀਆਂ ਕਮੀਆਂ ਨਹੀਂ ਲੱਭਦੇ।
ਹਾਂ, ਇੱਕ ਮਾਨਸਿਕਤਾ ਵੀ ਪੋਜ਼ਿਟਿਵ, ਹਾਂ, ਪੋਜ਼ਿਟਿਵ ਪੱਖ ਨਹੀਂ ਰੱਖਣਾ। ਬਿਲਕੁਲ
ਹੁਣ ਜਿਵੇਂ ਤੁਸੀਂ ਮੰਨ ਲਓ ਇੱਥੇ ਦੀ ਗੱਲ ਆਪਾਂ ਐਗਜ਼ਾਮਪਲ ਲੈ ਲੈਂਦੇ ਹਾਂ, ਕੋਈ ਵੀ ਜਿਹਦੇ ਪੱਗ ਬੰਨ੍ਹੀ ਆ, ABC ਬੰਦਾ ਕੋਈ ਵੀ ਕ੍ਰਾਈਮ ਕਰਦਾ ਜਾਂ ਉਹਦਾ ਕੁਛ ਵੀ ਮਾੜਾ ਚੀਜ਼ ਜਿਹੜੀ ਨਿਕਲ ਆਉਂਦੀ ਆ ਤਾਂ ਮੀਡੀਆ ਸਿੱਧਾ ਬਾਈ ਜੀ ਪੱਗ ਤੇ ਪੰਜਾਬ ਨੂੰ ਟਾਰਗੇਟ ਕਰਦਾ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ।
ਹੋ ਸਕਦਾ ਕਿਤੇ ਆਪਾਂ ਵੀ ਇਹ ਗਲਤੀ ਕਰਦੇ ਹੋਈਏ, ਪਰ ਜਦੋਂ ਕਦੇ ਆਪਾਂ ਇਸ ਪਾਸੇ ਤੋਂ ਮਤਲਬ ਸੋਝੀ ਮਿਲੀ ਆ ਤਾਂ ਉਸ ਇੱਕ ਪੱਖ ਆਪਾਂ ਇਸ ਉਦਣ ਤੋਂ ਡਿਸਾਈਡ ਕਰ ਰਹੇ ਵੀ ਇੱਕ ਬੰਦੇ ਕਰਕੇ ਇੱਕ ਕਮਿਊਨਿਟੀ ਟਾਰਗੇਟ ਨਹੀਂ ਕੀਤੀ ਜਾਣੀ ਚਾਹੀਦੀ ਗੀ।
ਹਾਂ, ਹੋ ਜਾਂਦੀ ਆ, ਨੈਚੁਰਲ ਆ, ਜ਼ਿੰਦਗੀ ਆ। ਬਿਲਕੁਲ।
ਜੇ ਇੱਕ ਬੰਦਾ ਗਲਤ ਆ ਤਾਂ ਇਹਦਾ ਮਤਲਬ ਕਮਿਊਨਿਟੀ ਨਹੀਂ ਗਲਤ ਗੀ। ਇਹ ਜਿਹੜਾ ਟ੍ਰੈਂਡ ਚੱਲਿਆ ਹੋਇਆ, ਇਹਨੂੰ ਬਦਲਣ ਦੀ ਲੋੜ ਆ, ਬਸ ਨੱਥ ਪੈ ਰਹੀ ਆ ਤੇ ਮੈਨੂੰ ਲੱਗਦਾ ਲੋਕ ਵੀ ਸਿਆਣੇ ਹੋ ਰਹੇ ਨੇ। ਇਹ ਤਾਂ ਉੱਥੇ ਵੀ ਇਹੀ ਆ ਤੇ ਇੱਥੇ ਵੀ ਇਹੀ ਆ, ਵਰਤਾਰਾ ਇੱਕੋ ਜਿਹਾ ਹੀ ਆ ਬਾਈ।
ਮਈ ਜੁਲਾਈ ਦੇ ਵਿੱਚ ਉੱਥੇ ਇੱਕ ਟੋਰਾਂਟੋ ਦੇ ਕੋਲੇ ਇੱਕ ਵਿਸਾਗਾ ਬੀਚ ਪੈਂਦੀ ਆ, ਉੱਥੇ ਕਿਤੇ ਉਹਨਾਂ ਨੇ, ਰੱਬ ਜਾਣੇ ਗੱਲ ਅਸਲੀਅਤ ਸੀ ਜਾਂ ਸੱਚ ਸੀ ਝੂਠ ਸੀ, ਕੋਈ ਪੱਗ ਵਾਲੇ ਮੁੰਡੇ ਜਿਹੜੇ ਜਦੋਂ ਆਪਾਂ ਜਾਂਦੇ ਆ ਸਮੁੰਦਰ ਦੇ ਵਿੱਚ, ਜਿਵੇਂ ਆਪਾਂ ਬੀਚ ਤੇ ਨਹਾਉਣ ਨਹਾਉਣ ਜਾਂਦੇ ਆ, ਉਹ ਕਹਿੰਦੇ ਵੀ ਪੱਗ ਵਾਲੇ ਮੁੰਡਿਆਂ ਨੇ ਬਾਹਰ ਜਿੱਥੇ ਮਤਲਬ ਆਪਾਂ ਤਾਂ ਆਮ ਰੇਤੇ ਤੇ ਗੋਰੇ ਪੈ ਜਾਂਦੇ ਆ ਵਿਛਾ ਕੇ ਜੀ ਗਾਣੇ ਸੁਣੀ ਜਾਂਦੇ ਆ ਨਾ, ਉਹ ਕਹਿੰਦੇ ਵੀ ਇਹਨਾਂ ਨੇ ਲੈਟਰੀਨ ਦੇ ਵਿੱਚ ਜਾ ਕੇ ਜਾਣ ਦੀ ਬਜਾਏ ਜਿਹੜਾ ਮਤਲਬ ਲੈਟਰੀਨ ਆਪਣਾ ਉਹ ਬਾਹਰ ਕਰਤੀਆਂ।
ਹਾਂਜੀ ਜੀ ਬਾਈ। ਬਾਹਰ ਕਰਤੀ।
ਉਦੋਂ ਬਾਅਦ ਦੇ ਵਿੱਚ ਕੀ ਹੋਇਆ, ਉੱਥੇ ਬੋਰਡ ਲੱਗ ਗਏ ਜੀ, ਉਹਦੇ ਤੇ ਪੱਗ ਵਾਲੇ ਫੋਟੋ ਲਾ ਕੇ ਬੋਰਡ ਲਾਤੇ ਵੀ ਜਿਹੜੇ ਪੰਜਾਬੀ ਹੈ ਜੀ ਉਹ ਤਾਂ ਗੰਦ ਪਾਉਂਦੇ ਆ, ਬੈਨ ਕਰਤੇ।
ਬੈਨ ਕਰਤੇ, ਹਾਂ।
ਉਹਦਾ ਰੌਲਾ ਬੜਾ ਪਿਆ। ਮੈਂ ਪਰਿਵਾਰ ਨਾਲ ਉਧਰ ਘੁੰਮਣ ਜਾ ਰਿਹਾ ਸੀ, ਮੈਂ ਕਿਹਾ ਵੀ ਮੈਂ ਉਹ ਬੋਰਡ ਦੇਖਣੇ ਆ ਲੱਗੇ ਹੋਏ, ਮੈਂ ਕਿਹਾ ਵੀ ਆਪਣੀ ਪੰਜਾਬੀ ਕਮਿਊਨਿਟੀ ਇਹ ਗੱਲ ਨੂੰ ਚੱਕਦੀ ਕਿਉਂ ਨਹੀਂ ਵੀ ਗਲਤ ਇੱਕ ਬੰਦਾ ਹੋ ਸਕਦਾ, ਦੋ ਹੋ ਸਕਦੇ ਆ, ਸਾਰੇ ਪੰਜਾਬੀ ਹੈ ਤਾਂ ਨਹੀਂ, ਪੰਜਾਬੀ ਤਾਂ ਨਹੀਂ ਗਲਤ ਹੋ ਸਕਦੇ।
ਹੂੰ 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 ਬਿਲਕੁਲ।
ਮੈਂ ਉਹ ਵਿਸਾਖਾ ਬੀਚ ਤੇ ਖੁਦ ਗਿਆ, ਜਾ ਕੇ ਦੇਖਿਆ, ਉਦੋਂ ਨੂੰ ਆਪਣੇ ਜਿਹੜੇ ਪੰਜਾਬੀ ਬੰਦੇ ਸੀ ਉੱਥੋਂ ਦੇ, ਉਹਨਾਂ ਨੇ ਜਿਹੜੇ ਆਗੂ ਸੀ, ਚਾਹੇ ਗੁਰਦੁਆਰਾ ਸਾਹਿਬਾਂ ਦੇ ਪ੍ਰਧਾਨ ਲਾ ਲਓ, ਕੁਛ ਲਾ ਲਓ, ਉਹਨਾਂ ਨੇ ਇਹ ਗੱਲ ਨੂੰ ਮੁੱਦਾ ਚੁੱਕਿਆ ਵੀ ਤੁਸੀਂ ਸਾਨੂੰ ਕਿਉਂ ਟਾਰਗੇਟ ਕਰਦੇ ਹੋ, ਜਿਵੇਂ ਆਪਾਂ ਨੈਗੇਟਿਵ ਪੁਆਇੰਟ ਪੱਖ ਦੀ ਗੱਲ ਕਰਦੇ ਹਾਂ।
ਹੂੰ ਹੂੰ
ਮੈਨੂੰ ਉੱਥੇ ਉਹ ਬੋਰਡ ਨਹੀਂ ਮਿਲੇ, ਪਰ ਕਿਤੇ ਨਾ ਕਿਤੇ ਜਿਵੇਂ ਆਪਾਂ ਘੱਟ ਗਿਣਤੀਆਂ ਦੀ ਤੁਸੀਂ ਸਟਾਰਟਿੰਗ ਦੇ ਵਿੱਚ ਵੀ ਆਪਾਂ ਗੱਲ ਕਰਦੇ ਸੀ, ਕਿਤੇ ਨਾ ਕਿਤੇ ਆਪਾਂ ਨੂੰ ਟਾਰਗੇਟ ਜ਼ਰੂਰ ਕੀਤਾ ਜਾਂਦਾ ਘੱਟ ਗਿਣਤੀਆਂ ਨੂੰ, ਨੈਗੇਟਿਵਿਟੀ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ, ਪੋਜ਼ੀਟਿਵਿਟੀ ਨੂੰ ਨਹੀਂ।
ਹੂੰ ਪ੍ਰਮੋਟ ਕੀਤਾ ਜਾਂਦਾ।
ਹੁਣ ਜਿਹੜੇ ਆਪਣੇ ਬੱਚੇ ਮੰਨ ਲਓ ਉੱਥੇ ਕੰਮ ਕਰਦੇ ਆ, ਚਾਹੇ ਸਟੂਡੈਂਟ ਜਿਹੜੇ ਗਏ, ਜਿਵੇਂ ਆਪਾਂ ਗੱਲ ਕਰਦੇ ਸੀ ਵੀ ਸਟੂਡੈਂਟ ਕਿਵੇਂ ਪੈਦਾ ਹੁੰਦਾ, ਸਟੂਡੈਂਟ ਪਹਿਲਾਂ ਬਣਦਾ, ਪਹਿਲਾਂ ਤਾਂ ਸਟੂਡੈਂਟ ਟੌਪ ਦੇ ਸਕੂਲ 'ਚ ਪੜ੍ਹਦਾ, ਫਿਰ ਸਟੂਡੈਂਟ ਪੜ੍ਹ ਕੇ ਟੌਪ ਦੇ ਨੰਬਰ ਲੈਂਦਾ, ਫਿਰ ਟੌਪ ਦੇ ਨੰਬਰ ਲੈਣ ਤੋਂ ਬਾਅਦ ਉਹਨੂੰ ਆਈਲੈਟ ਕਰਨੀ ਪੈਂਦੀ ਆ, ਫਿਰ ਉਹਦੇ ਮਾਪੇ ਨੂੰ 25-30 ਲੱਖ ਰੁਪਈਆ ਲਾਉਣਾ ਪੈਂਦਾ, ਉਦੋਂ ਬਾਅਦ ਦੇ ਵਿੱਚ ਉਹਨੂੰ ਵੀਜ਼ੇ 'ਤੇ ਆਪਣੀ ਕਿਸਮਤ ਅਜਮਾਉਣੀ ਪੈਂਦੀ ਆ, ਨਾ ਵੀ ਹੋ ਜਾਂਦੀ ਆ, ਫਿਰ ਉਹ ਜਾ ਕੇ ਮੁੱਢ ਤੋਂ ਲੈ ਕੇ ਆਪਣਾ ਜ਼ੀਰੋ ਤੋਂ ਸਟਾਰਟ ਕਰਕੇ ਆਪਣੀ ਸਟਰਗਲ ਕਰਦਾ।
ਹੂੰ ਹੂੰ ਪੜ੍ਹਦਾ ਜੀ, ਲੈਂਦਾ, ਬਿਲਕੁਲ ਬਿਲਕੁਲ। ਜ਼ੀਰੋ ਤੋਂ ਸਟਾਰਟ ਕਰਦਾ ਬਾਈ।
ਹੁਣ ਮੈਂ ਉੱਥੇ ਗਗਨ ਜੀ ਕੁੜੀਆਂ ਨੂੰ ਦੇਖਿਆ ਵਿਚਾਰੀਆਂ ਨੂੰ, ਰਾਤ ਨੂੰ ਬੱਸ 'ਚ ਸੌਂਦੀਆਂ ਨੇ ਉਹ, ਪਹਿਲਾਂ ਪੜ੍ਹਨ ਜਾਂਦੀਆਂ ਵਿਚਾਰੀਆਂ, ਕੰਮ 'ਤੇ ਆਉਂਦੀਆਂ, ਕੰਮ ਤੋਂ ਬਾਅਦ ਦੇ ਵਿੱਚ ਜਦੋਂ ਕੰਮ ਤੋਂ ਆਉਂਦੀਆਂ ਆਉਂਦੀਆਂ ਬੱਸ ਦੇ ਵਿੱਚ 2 ਘੰਟੇ ਸੌਂ ਲਈਆਂ, ਸੌਂ ਲਈਆਂ, ਤੁਰੇ ਜਾਂਦੀਆਂ ਗੁਰਦੁਆਰੇ, ਰੋਟੀ ਖਾ ਕੇ ਜਾਂਦੀਆਂ।
ਹੂੰ ਸੱਚ ਆ ਬਾਈ।
ਉਹਨਾਂ ਨੂੰ ਇੰਨੇ ਸਾਡੇ ਬੱਚੇ ਮਿਹਨਤੀ ਵੀ ਹੈਗੇ ਆ, ਬਹੁਤ ਮਿਹਨਤੀ ਕੁੜੀਆਂ ਨੇ, ਬਹੁਤ ਮਿਹਨਤੀ ਸਟੂਡੈਂਟ ਨੇ, ਪਰ ਜੇ ਆਪਾਂ ਗੱਲ ਕਰੀਏ ਵੀ ਜਿਵੇਂ ਕੋਈ ਨਿੱਕਾ ਜਿਹਾ ਵੀਕ ਪੁਆਇੰਟ ਫੜ ਕੇ ਆਪਣੇ ਬੱਚਿਆਂ ਨੂੰ ਬਦਨਾਮ ਕਰਨਾ ਵੀ ਮਾੜਾ ਵਾ। ਹੁਣ ਮੈਂ ਤੁਹਾਨੂੰ ਲਾਸਟ ਦੇ ਵਿੱਚ ਇਹੀ ਕੁਐਸਚਨ ਫੇਰ ਦੁਬਾਰਾ ਰਿਪੀਟ ਕਰਦਾ ਵਾਂ ਵੀ ਜਿਹੜਾ ਹੁਣ ਇਲੈਕਸ਼ਨ ਆਊਗਾ ਕੈਨੇਡਾ ਦਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਕੀ ਕੈਨੇਡਾ ਦੇ ਲੋਕ ਟਰੂਡੋ ਤੇ ਭਰੋਸਾ ਕਰਨਗੇ ਜਾਂ ਟਰੂਡੋ ਨੂੰ ਪਰੇ ਕਰਨਗੇ?
ਹੂੰ ਹੂੰ ਦੇਖੋ, ਮੈਂ ਜਿਹੜਾ ਤਾਂ ਹੁਣ ਤੱਕ ਦਾ ਕੈਨੇਡਾ ਦਾ ਰਾਜਨੀਤਿਕ ਇਤਿਹਾਸ ਆ, ਜਿਹਦੇ ਵਿੱਚ ਆਪਾਂ ਦੇਖਦੇ ਹਾਂ, ਸਿਰਫ ਕੈਨੇਡਾ 'ਚ ਟਰੂਡੋ ਸਾਹਿਬ ਦੇ ਫਾਦਰ ਸੀਗੇ ਜਿਹੜੇ ਲਗਾਤਾਰ 3 ਵਾਰ ਪ੍ਰਧਾਨ ਮੰਤਰੀ ਰਹਿ ਗਏ, 15 ਸਾਲ।
ਬਿਲਕੁਲ, ਉਹਨਾਂ ਨੇ ਵੀ ਕੈਨੇਡਾ ਨੂੰ ਪੈਰਾਂ ਤੇ ਲਿਆਂਦਾ ਸੀ ਉਸ ਵੇਲੇ।
ਹਾਂ, 15 ਸਾਲ ਪ੍ਰਧਾਨ ਮੰਤਰੀ ਰਹੇ ਨੇ। ਨਹੀਂ, ਬਾਕੀ ਜਿਹੜੇ ਉੱਥੋਂ ਦੇ ਹੁਣ ਤੱਕ ਦੇ ਪ੍ਰਧਾਨ ਮੰਤਰੀ ਆਏ ਨੇ, ਉਹਨਾਂ ਦਾ ਕਾਰਜਕਾਲ 5 ਸਾਲ, 10 ਸਾਲ, ਇੱਥੇ ਤੱਕ ਹੀ ਰਿਹਾ।
ਬਿਲਕੁਲ।
ਜਿਵੇਂ ਆਪਾਂ ਪਹਿਲਾਂ ਵੀ StephenHarper ਦੀ ਗੱਲ ਕੀਤੀ ਹੈ, ਉਹ ਵੀ 2006 ਤੋਂ ਲੈ ਕੇ 2015 ਤੱਕ ਪ੍ਰਧਾਨ ਮੰਤਰੀ ਰਹਿ ਜਾਂਦੇ ਨੇ ਔਰ ਉਹਨਾਂ ਨੂੰ ਵੀ ਜਿਹੜਾ ਚੇਂਜ ਹੈ ਉਹ ਟਰੂਡੋ ਹੀ ਕਰਦੇ ਨੇ।
ਬਿਲਕੁਲ
ਹੁਣ ਜਿਹੜੀ ਟਰੂਡੋ ਦੇ ਗੱਲ ਹੈ, ਆਪਾਂ ਦੇਖਿਆ ਵੀ ਟਰੂਡੋ ਦੇ ਜਿਹੜਾ ਇੱਕ ਵਾਰੀ ਤਾਂ ਮੀਡੀਆ ਜਾਂ ਜਿਹੜੀਆਂ ਵਿਰੋਧੀ ਪਾਰਟੀਆਂ ਹੁੰਦੀਆਂ, ਉਹ ਇੱਕ ਵਾਰੀ ਤਾਂ ਨੈਰੇਟਿਵ ਦੇਖੋ ਪੇਸ਼ ਕਰਦੀਆਂ ਹੁੰਦੀਆਂ ਕਿ ਜਿਹੜਾ ਮੌਜੂਦਾ ਪ੍ਰਧਾਨ ਮੰਤਰੀ ਹੈ ਜਾਂ ਕੋਈ ਵੀ ਮੌਜੂਦਾ CM ਹੈ ਵੀ ਇਹਨੇ ਗਲਤ ਫੈਸਲੇ ਕੀਤੇ, ਉਹਦੇ ਵਿੱਚ ਚੰਗੇ ਫੈਸਲੇ ਆ ਜਿਹੜੇ ਉਹ ਲੁਕ ਜਾਂਦੇ ਨੇ। ਹੁਣ ਜਿਵੇਂ ਤੁਸੀਂ ਘੱਟ ਗਿਣਤੀਆਂ ਦੀ ਗੱਲ ਕੀਤੀ ਸੀ ਬਾਈ ਜੀ, ਖਾਸ ਕਰਕੇ ਆਪਾਂ ਪੰਜਾਬੀਆਂ ਦੀ ਗੱਲ ਕਰ ਲਈਏ, ਹੁਣ ਜਿਹੜਾ ਪੰਜਾਬੀ ਭਾਈਚਾਰਾ, ਮੇਰੀ ਕਈਆਂ ਨਾਲ ਗੱਲ ਹੁੰਦੀ, ਉਹ ਕਹਿੰਦੇ ਯਾਰ ਵੀ ਟਰੂਡੋ ਜਦੋਂ ਪਹਿਲੀ ਵਾਰ ਆਉਂਦਾ ਸਰਕਾਰ ਦੇ ਵਿੱਚ, ਇਹ 2012 ਦੇ ਵਿੱਚ ਕਾਮਾਗਾਟਾ ਮਾਰੂ ਦੀ ਜਿਹੜੀ ਘਟਨਾ ਹੋਈ ਹੈ, ਉਹਦੀ ਪਾਰਲੀਮੈਂਟ ਦੇ ਵਿੱਚ ਮਾਫੀ ਮੰਗਦਾ ਵੀ ਇਹ ਅਸੀਂ ਜਾਤੀ ਤੌਰ ਤੇ ਗਲਤ ਕੀਤਾ ਸੀਗਾ, ਵੀ ਇਹ ਨਸਲ ਭੇਦਭਾਵ ਹੋਇਆ ਸੀ, ਵੀ ਅਸੀਂ ਇਹਦੇ ਲਈ ਸ਼ਰਮਿੰਦਾ ਆ।
ਬਿਲਕੁਲ। ਮਾਫੀ ਮੰਗਦਾ ਵੀ ਸਾਤੋਂ ਗਲਤ ਹੋਇਆ, ਜਿਸ ਤਰ੍ਹਾਂ ਕਾਂਗਰਸ ਨੇ ਗਲਤੀ ਮੰਨੀ 84 ਵਾਲੀ।
ਠੀਕ ਹੈ, ਹਾਂ।
ਹਾਂ,
ਉਸ ਤੋਂ ਬਾਅਦ ਬਾਈ ਜੀ ਫਿਰ ਤੁਸੀਂ ਦੇਖੋ ਬਈ 1984 ਦਾ ਜਿਹੜਾ ਉਹ ਜੈਨੋਸਾਈਡ ਹੋਇਆ, ਉਹਦੀ ਉਹ ਆਪਦੇ ਪਾਰਲੀਮੈਂਟ ਦੇ ਵਿੱਚ ਸਪੋਰਟ ਕਰਦੇ ਨੇ ਸਿੱਖਾਂ ਦੀ ਵੀ ਇਹ ਇੱਥੇ ਗਲਤ ਹੋਇਆ।
ਬਿਲਕੁਲ
ਫਿਰ ਬਾਈ ਜੀ ਉਹ ਜਿਹੜਾ ਆਪਣਾ ਮਾਰਚ ਦਾ ਜਾਂ ਅਪ੍ਰੈਲ ਦਾ ਮਹੀਨਾ, ਉਹਨੂੰ ਪੂਰਾ ਹੀ ਉਹ ਇੱਕ ਸੱਭਿਆਚਾਰ ਦੇ ਤੌਰ ਤੇ, ਪੰਜਾਬੀਆਂ ਦੇ ਤੌਰ ਤੇ ਉਹ ਮਹੀਨਾ ਐਲਾਨ ਦਿੰਦੇ ਨੇ ਵੀ ਇਹ ਹੈਰੀਟੇਜ ਮਹੀਨਾ ਆ। ਠੀਕ ਆ ਜੀ।
ਬਿਲਕੁਲ।
ਉਸ ਤੋਂ ਬਾਅਦ ਬਾਈ ਜੀ ਸਾਡੇ ਉਹਨਾਂ ਦੀ ਕੈਨੇਡਾ ਅਸੈਂਬਲੀ ਦੇ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਆ, ਪਾਠ ਹੁੰਦੇ ਨੇ।
ਪੰਜਾਬੀ ਦੇ ਵਿੱਚ ਬੋਰਡ ਲੱਗੇ ਆ ਸਰੀ ਦੇ ਵਿੱਚ।
ਸਾਡੇ ਜਿਹੜੇ ਘੱਟ ਗਿਣਤੀਆਂ ਦੇ ਮਿਨਿਸਟਰ ਬਣੇ ਨੇ, ਸੱਜਣ ਸਿੰਘ ਆ, ਦੇਖੋ ਕਿੱਥੇ ਤੱਕ ਪੱਗ ਗਈ ਆ, ਜਗਮੀਤ ਸਿੰਘ ਆ, ਇਹ ਮਤਲਬ ਬਹੁਤ ਵੱਡੀ ਗੱਲ ਆ, ਹਨਾ ਜੀ।
ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਆ।
ਤਾਂ ਫਿਰ ਤੁਸੀਂ ਇਹ ਦੇਖੋ ਵੀ ਜਿਹੜੇ ਸਾਡੇ ਬਾਣੀ ਜਾਂ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਲਈ ਵੀ ਉਹਨਾਂ ਦੀ ਸਰਕਾਰ ਨੇ ਫੰਡਿੰਗ ਕੀਤੀ ਹੈ, ਤਾਂ ਉਹ ਜਿਹੜੇ ਲੋਕ ਦੇਖਦੇ ਨੇ ਹੁਣ, ਜਾਂ ਮੌਜੂਦਾ ਮੁੱਦਾ ਹੀ ਦੇਖ ਲਈਏ ਆਪਾਂ, ਹਰਦੀਪ ਸਿੰਘ ਦਾ ਜਿਹੜਾ ਨਿੱਜਰ ਦਾ ਕਤਲਕਾਂਡ ਹੈ, ਉਹ ਉਹਦੀ ਨਹੀਂ, ਅਗਲਾ ਕਹਿੰਦਾ ਵੀ ਇਹ ਤਾਂ ਹਾਂ ਠੀਕ ਹੈ ਨੀ, ਹਾਂ, ਜਿਹੜਾ ਉਹ ਸਟੈਂਡ ਲਿਆ ਕਰਕੇ ਵੀ ਤਾਂ ਘੱਟ ਗਿਣਤੀਆਂ ਕਹਿੰਦੀਆਂ ਵੀ ਜਿਹੜਾ ਟਰੂਡੋ ਦਾ ਯੋਗਾ ਸਾਡੇ ਲਈ ਇੱਕ ਇਤਿਹਾਸਕ ਮੀਲ ਹੈ, ਇਤਿਹਾਸਕ ਮੀਲ ਪੱਥਰ ਹੈ, ਠੀਕ ਹੈ ਕਿ ਨਹੀਂ।
ਬਿਲਕੁਲ। ਹਰਦੀਪ ਨਿੱਜਰ ਵਾਲਾ, ਬਿਲਕੁਲ। ਉਹਦੇ ਤੇ ਸਟੈਂਡ ਬਹੁਤ ਤਕੜਾ ਲੈ ਗਏ ਟਰੂਡੋ, ਸਿੱਧਾ ਨਾਂ ਲੈਤਾ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਬਹੁਤ ਚੀਜ਼ਾਂ ਉਹਦੇ ਫੇਵਰ 'ਚ ਵੀ ਨੇ ਬਾਈ ਜੀ, ਬਹੁਤ ਚੀਜ਼ਾਂ ਉਹਦੇ ਅਗੇਂਸਟ ਵੀ ਨੇ। ਜਿਹੜੇ ਸਰਵੇ ਹੋ ਰਹੇ ਨੇ ਜਾਂ ਜਿਹੜੇ ਸਰਵਿਆਂ ਦੇ ਵਿੱਚ ਉਹਦੀ ਜਿਹੜੀ ਪਾਪੂਲੈਰਿਟੀ ਸੀਗੀ ਉਹ ਦਿਨੋਂ ਦਿਨ ਬਾਈ ਜੀ ਡਾਊਨ ਗਈ ਹੈ।
ਡਾਊਨ ਗਈ ਆ, ਜਿਸ ਕਰਕੇ ਉਹਨੂੰ ਅਸਤੀਫਾ ਦੇਣਾ ਪਿਆ।
ਡਾਊਨ ਗਈ ਕਰਕੇ ਜਿਹੜੀਆਂ ਸਰਕਾਰਾਂ, ਤੁਹਾਨੂੰ ਮੈਂ ਦੱਸਿਆ ਵੀ ਉਹ ਆਪਣੀਆਂ ਸਾਰੇ ਪਾਸਿਆਂ ਤੋਂ ਰਣਨੀਤੀ ਘੜਦੀਆਂ, ਉਹਨਾਂ ਨੇ ਦੇਖਿਆ ਵੀ ਜੇ ਅਸੀਂ ਅੱਜ ਚਿਹਰਾ ਡਾਊਨ ਕਰ ਲੈਂਦੇ ਹਾਂ ਤਾਂ ਹੋ ਸਕਦਾ ਜਿਹੜੀ ਇਹ ਸਾਡੇ ਅਗੇਂਸਟ ਲਹਿਰ ਆ ਇਹਨੂੰ ਠੱਲ ਪੈ ਜਾਵੇ ਤੇ ਅਗਲੀਆਂ ਜਿਹੜਾ ਸਾਡੇ ਕੋਲ ਟਾਈਮ ਰਹਿ ਗਿਆ ਇਹਦੇ ਵਿੱਚ ਜਿਵੇਂ ਦੇ ਇੱਥੋਂ ਦੇ ਲੋਕ ਚਾਹੁੰਦੇ ਨੇ ਉਹਨਾਂ ਦੇ ਮੁਤਾਬਕ ਫੈਸਲੇ ਲੈ ਲਈਏ, ਹੋ ਸਕਦਾ ਅਸੀਂ ਆਪਣੀ ਲਹਿਰ ਮੁੜ ਖੜੀ ਕਰ ਲਈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ StephenHarper ਨੇ ਜਦੋਂ ਅਸਤੀਫਾ ਦਿੱਤਾ, ਉਸ ਤੋਂ ਬਾਅਦ ਫਿਰ ਜਦੋਂ ਸਰਕਾਰ ਚਲਾਈ, ਇਲੈਕਸ਼ਨ ਲੜੀ, ਤਾਂ ਇਲੈਕਸ਼ਨ ਦੇ ਵਿੱਚ ਉਹ ਬਹੁਮਤ ਨਾਲ ਰਿਪੀਟ ਹੋਏ, ਠੀਕ ਆ।
ਹੋ ਸਕਦਾ ਬਹੁਮਤ ਲੈ ਜਾਣ
ਹਾਂ, ਹੁਣ ਇਹ ਨਿਰਭਰ ਕਰਨਾ ਬਈ ਸਰਕਾਰ ਜਾਂ ਟਰੂਡੋ ਦੀ ਜਿਹੜੀ ਪਾਰਟੀ ਆ ਉਹ ਕਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਫਾਈਟ ਕਰਦੀ ਆ, ਕਿਸ ਤਰ੍ਹਾਂ ਜਿਹੜੇ ਕੈਨੇਡਾ ਦੇ ਵਾਸੀ ਨੇ ਉਹਨਾਂ ਦੀਆਂ ਨੀਤੀਆਂ ਨੂੰ ਪਸੰਦ ਕਰਦੇ ਨੇ, ਉਹਨਾਂ ਨੂੰ VOTING ਕਰਦੇ ਨੇ, ਕੌਣ ਪ੍ਰਧਾਨ ਮੰਤਰੀ ਉਹ ਬਣਾਉਂਦੇ ਨੇ, ਇਹ ਤਾਂ ਬਾਈ ਉਹਨਾਂ ਲੋਕਾਂ ਤੇ ਹੀ ਨਿਰਭਰ ਹੈ। ਪਰ ਸੰਭਾਵਨਾਵਾਂ ਜੋ ਆਪਾਂ ਜੋ ਪਿੱਛੇ ਦੇਖੀਆਂ, ਜੋ ਰਾਜਨੀਤਿਕ,
ਬਈ, ਯਾਨੀ ਇਹਦੀ ਜਿਹੜੀ ਰਣਨੀਤੀ ਆਪਣੇ ਆਈਡੀਆ ਦੇ ਨਾਲ ਕਾਮਯਾਬ ਹੋ ਜੂਗੀ ਵੀ ਜੇ ਨਹੀਂ ਵੀ ਮਤਲਬ ਜਿਹੜੇ ਹਿਸਾਬ ਨਾਲ ਇਹਦੀ ਲੋਕਪ੍ਰਿਅਤਾ ਡਾਊਨ ਹੁੰਦੀ ਜਾਂਦੀ ਆ ਵੀ, ਪਰ ਬਿਲਕੁਲ ਮੁਕਾਬਲੇ 'ਚ ਆ ਜਾਣਗੇ ਇਹ, ਹੋ ਸਕਦਾ ਜਿੱਤ ਜਾਣ।
ਹਾਂ ਮੈਨੂੰ ਲੱਗਦਾ ਵੀ ਮੈਂ ਤੁਹਾਨੂੰ ਉਹੀ ਦੱਸਿਆ ਨਾ ਵੀ ਸਿਆਸੀ ਬੰਦੇ ਯਾਰ ਜੇ ਚਾਹ ਵੀ ਬਿੱਟੂ ਜੀ ਕਿਸੇ ਨਾਲ ਪੀਂਦੇ ਨੇ ਤਾਂ ਉਹਦੇ ਵਿੱਚ ਵੀ ਉਹ ਆਪਦਾ ਪਹਿਲਾਂ ਨਿੱਜੀ ਮੁਫਾਦ ਦੇਖਦੇ ਨੇ ਵੀ ਮੈਨੂੰ ਇਹਦੇ ਵਿੱਚੋਂ ਕੀ ਮਿਲੂਗਾ, ਮੇਰੀ ਇਹਦੇ ਵਿੱਚ ਕੋਈ ਪਰਸਨੈਲਿਟੀ ਡੈਮੇਜ ਤਾਂ ਨਹੀਂ ਹੋਊਗੀ, ਮੈਨੂੰ ਇਹਦਾ ਕੀ ਲਾਹਾ ਮਿਲੂਗਾ ਜਾਂ ਮੈਂ ਕਿਸ ਤਰ੍ਹਾਂ ਇਸ ਤੋਂ ਲਾਹਾ ਲੈ ਸਕਦਾ। ਪੋਲੀਟੀਕਲ ਜਿਹੜੀ ਜਮਾਤ ਆ ਉਹ ਹਰ ਦੇਸ਼ ਦੇ ਵਿੱਚ ਇੱਕੋ ਤਰ੍ਹਾਂ ਦੀ ਹੀ ਸੋਚ ਰੱਖਦੀ ਆ। ਤਾਂ ਜਿਹੜਾ ਇਹ ਅਸਤੀਫਾ ਦਿੱਤਾ ਗਿਆ, ਇਹ ਮੈਂ ਫਿਰ ਉਹੀ ਬਾਰ-ਬਾਰ ਕਹਿ ਰਿਹਾ ਵੀ ਐਵੇਂ ਨਹੀਂ ਇਹਨੇ ਉੱਠ ਕੇ ਦੇਤਾ ਵੀ ਮੈਂ ਅਸਤੀਫਾ ਦੇਣਾ, ਵੀ ਮੇਰੇ ਮਨ 'ਚ ਆ ਗਿਆ ਐਲਾਨ ਕੀਤਾ, ਇਹ ਪਿੱਛੇ ਸੋਚੀ ਸਮਝੀ ਰਣਨੀਤੀ ਆ।
24 ਮਾਰਚ ਤੋਂ ਬਾਅਦ ਕੈਨੇਡਾ ਦੀ ਸਿਆਸਤ 'ਚ ਕੀ ਹੋਊਗਾ?
ਉੱਥੇ ਬਾਈ ਜੀ ਜਿਵੇਂ ਇਲੈਕਸ਼ਨਾਂ ਦਾ ਦੌਰ ਆ, ਇਲੈਕਸ਼ਨਾਂ ਸ਼ੁਰੂ ਹੋ ਜਾਣੀਆਂ, ਬਸ ਉਹੀ ਕਹਿਣਾ ਵੀ ਜਿਹੜਾ ਇਹ ਵਕਫਾ ਉਹਨਾਂ ਨੇ ਰੋਕ ਲਿਆ ਵੀ ਇਹਦੇ ਵਿੱਚ ਵਿਰੋਧੀ ਪਾਰਟੀਆਂ ਦੇ ਹੱਥ ਵੱਢ ਲਏ, ਅਸਤੀਫਾ ਵੀ ਦੇ ਦਿੱਤਾ ਤੇ ਕਾਰਜਕਾਰਨੀ ਪ੍ਰਧਾਨ ਮੰਤਰੀ ਵੀ ਰਹਿ ਗਏ ਵੀ ਮੈਂ ਕਾਰਜਕਾਰਨੀ ਪ੍ਰਧਾਨ ਮੰਤਰੀ ਹੋਊਂਗਾ।
ਬਿਲਕੁਲ ਪ੍ਰਚਾਰ ਸ਼ੁਰੂ, ਬਿਲਕੁਲ ਪ੍ਰਧਾਨ ਮੰਤਰੀ, ਹਾਂ ਵੀ ਮੈਂ ਉਹਨਾਂ 24 ਤਰੀਕ ਤੱਕ ਮੇਰੇ ਕੋਲੇ ਹੈ, ਹਾਂ
ਹਾਂ, ਤੇ ਉਹ 24 ਤਰੀਕ ਤੱਕ ਉਹ ਜਿਹੜੇ ਫੈਸਲੇ ਲੈਣ ਦੇ ਕਾਬਲ ਨੇ ਜਾਂ ਵੀ ਮਤਲਬ ਉਹ ਫੈਸਲੇ ਲੈ ਸਕਦੇ ਨੇ, ਉਹਨਾਂ ਨੂੰ ਹੱਕ ਹੈ, ਠੀਕ ਹੈ ਕਿ ਨਹੀਂ।
ਬਿਲਕੁਲ
ਜੇ ਉਹ ਉਹੋ ਜਿਹੇ ਫੈਸਲੇ ਕਰ ਜਾਂਦੇ ਨੇ ਜਿਹੜੇ ਲੋਕਾਂ ਦੇ ਮਨ ਨੂੰ ਟੁੰਬ ਜਾਣ, ਤਾਂ ਬਾਈ ਜੀ ਨੈਚੁਰਲੀ ਜਿਹੜਾ ਅੱਜ ਗ੍ਰਾਫ ਡਿੱਗਿਆ ਹੋਇਆ ਉਹ ਉੱਠ ਖੜਨਾ, ਕਿਉਂਕਿ ਜਿਹੜੇ ਚਾਹੇ ਆਪਣੇ ਲੋਕ ਨੇ ਚਾਹੇ ਉੱਥੇ ਕੈਨੇਡਾ ਦੇ ਲੋਕ ਨੇ, ਠੀਕ ਹੈ, ਸਾਰੇ ਪਾਸੇ ਜਿਹੜਾ ਰਜੀਮ ਆ ਹੁਣ ਇੱਕੋ ਤਰ੍ਹਾਂ ਦਾ ਹੋ ਗਿਆ, ਉਹ ਸਿਰਫ ਆਪਣੇ ਬਾਰੇ ਸੋਚਣ ਲੱਗ ਗਏ ਨੇ।
ਬਿਲਕੁਲ ਠੀਕ ਹੈ।
ਜਿਹੜਾ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਦੇਸ਼ ਨਾਲ ਪਿਆਰ ਜਾਂ ਦੇਸ਼ ਹਿੱਤ ਲਈ ਸੋਚ ਲਈਏ, ਸਮਾਜ ਦੇ ਹਿੱਤ ਲਈ ਸੋਚ ਲਈਏ, ਉਹ ਬਾਈ ਸੋਚ ਬਹੁਤ ਪਿੱਛੇ ਰਹਿ ਗਈ ਜਾਂ ਚੰਦ ਲੋਕਾਂ 'ਚ ਹੋਊਗੀ। ਬਾਕੀ ਮੇਰਾ ਤਾਂ ਇਹੀ ਮੰਨਣਾ ਬਾਈ।
ਬਹੁਤ ਬਹੁਤ ਧੰਨਵਾਦ ਗਗਨ ਜੀ ਤੁਹਾਡਾ।
Thank you Bittu ਬਾਈ, ਤੁਸੀਂ ਡਿਬੇਟ ਦੇ ਵਿੱਚ ਅੱਜ ਮੈਨੂੰ ਸੱਦਿਆ, ਮੌਕਾ ਦਿੱਤਾ ਬਾਈ।
ਪੰਜਾਬ ਦੇ ਲੁਧਿਆਣੇ ਜ਼ਿਲ੍ਹੇ ਦੇ, ਮੈਂ ਤੁਹਾਨੂੰ ਲਾਸਟ ਦੇ ਵਿੱਚ ਦੱਸ ਦਿਆਂ ਵੀ ਲੁਧਿਆਣੇ ਜ਼ਿਲ੍ਹੇ ਦੇ ਹਲਕੇ ਦਾਖੇ ਦੇ ਕਸਬਾ ਮੁੱਲਾਂਪੁਰ ਦਾਖਾ ਦੇ ਵਿੱਚ ਬੈਠੇ ਹਾਂ, ਜਿੱਥੇ ਮੇਰੇ ਨਾਲ ਗਗਨਦੀਪ ਸਿੰਘ ਸਰਾਂ ਸਾਡਾ ਵੀਰ ਪੱਤਰਕਾਰ ਸੀ। ਅਸੀਂ ਜਸਟਨ ਟਰੂਡੋ ਦੇ ਅਸਤੀਫੇ ਤੇ ਗੱਲ ਕੀਤੀ ਆ। ਜਿਵੇਂ ਕਿ ਇਹ ਗੱਲ ਕਹੀ ਗਈ ਸੀ ਪਿਛਲੇ ਸਮਿਆਂ ਦੇ ਵਿੱਚ ਟਰੂਡੋ ਨੂੰ ਜੱਟ ਟਰੂਡੋ ਵੀ ਕਿਹਾ ਜਾਂਦਾ ਸੀ, ਪੰਜਾਬੀ ਟਰੂਡੋ ਵੀ ਕਿਹਾ ਜਾਂਦਾ ਸੀ, ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਟਰੂਡੋ ਵੀ ਕਿਹਾ ਜਾਂਦਾ ਸੀ। ਪਰ ਅੱਜ ਸਮਾਂ ਨੇ ਇਹੋ ਜਿਹੀ ਕਰਵਟ ਲਈ ਬਈ ਉਹਦਾ ਇੰਨਾ ਜ਼ਿਆਦਾ ਗ੍ਰਾਫ ਸਿਆਸੀ ਤੌਰ ਤੇ ਡਿੱਗਿਆ ਤੇ ਉਹਦੇ ਤੇ ਦਬਾਅ ਬਣਿਆ ਤੇ ਉਹਨੂੰ ਆਪਣੀ ਪਾਰਟੀ ਤੋਂ ਵੀ, ਲਿਬਰਲ ਪਾਰਟੀ ਤੋਂ ਤੇ ਪ੍ਰਧਾਨ ਮੰਤਰੀ ਪਦ ਤੋਂ ਵੀ ਅਸਤੀਫੇ ਦੇਣ ਦਾ ਐਲਾਨ ਕਰਨਾ ਪਿਆ। ਹੁਣ ਆਪਾਂ ਦੇਖਦੇ ਹਾਂ ਵੀ ਜਦੋਂ ਇਲੈਕਸ਼ਨਾਂ ਆਉਂਦੀਆਂ ਨੇ ਵੀ ਉਹਨਾਂ ਇਲੈਕਸ਼ਨਾਂ ਦੇ ਵਿੱਚ, ਪਾਰਲੀਮੈਂਟ ਇਲੈਕਸ਼ਨਾਂ ਦੇ ਵਿੱਚ ਕੀ ਕੈਨੇਡਾ ਦੇ ਲੋਕ ਜਸਟਿਨ ਟਰੂਡੋ ਤੇ ਦੁਬਾਰਾ ਭਰੋਸਾ ਕਰਨਗੇ ਜਾਂ ਨਹੀਂ। ਮੁੱਲਾਂਪੁਰ ਦਾਖਾ ਤੋਂ ਗਗਨਦੀਪ ਸਿੰਘ ਸਰਾਂ ਦੇ ਨਾਲ ਬਿੱਟੂ ਸਵੱਦੀ ਗੱਲਾਂ ਦੀ ਰਿਪੋਰਟ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਵਾਹਿਗੁਰੂ ਜੀ ਕੀ ਫਤਿਹ ਜੀ।